ਕਿਹਾ ਹੋਵੇ। ਆ ਮੇਰੇ ਹਿਸਾਬ ਨਾਲ ਉਹੀ ਟਰੈਕਟਰ Deep Sidhu ਜਿਹਦੇ ਤੇ ਗਿਆ ਸੀ ਤੇ ਆ ਪਿੱਛੇ ਉਹਦਾ ਲੱਗਿਆ ਹੋਇਆ ਪੋਸਟਰ ਦੀਪ ਦਾ। ਆ ਨੌਜਵਾਨ, ਮਤਲਬ ਤੁਸੀਂ ਜਿਹਨਾਂ ਨੂੰ ਮਰਜ਼ੀ ਸਰਕਾਰੀ ਠੱਪੇ ਲਾ ਕੇ, ਜਿਹਨਾਂ ਨੂੰ ਮਰਜ਼ੀ ਸਰਕਾਰੀ ਦਲਾਲ ਕਹਿ ਲਓ, ਸਰਕਾਰੀ ਬੰਦੇ ਕਹਿ ਲਓ, ਪਰ ਜੇ ਸਰਕਾਰੀ ਬੰਦੇ ਹੁੰਦੇ ਤਾਂ ਦੀਪ ਦੀਆਂ ਫੋਟੋਆਂ ਐਵੇਂ ਨਾ ਲੱਗੀਆਂ ਹੁੰਦੀਆਂ।
ਤੇ ਇੱਕ ਕਮੀ ਸਾਨੂੰ ਬਹੁਤ ਵੱਡੀ ਬਾਈ Deep Sidhu ਦੀ ਰੜਕ ਰਹੀ ਆ, ਜਿਹੜੀ ਕਦੇ ਪੂਰੀ ਨਹੀਂ ਹੋਣੀ, ਕਿਉਂਕਿ ਜਦੋਂ ਪਹਿਲਾ ਮੋਰਚਾ ਲੱਗਿਆ ਸੀਗਾ, Deep Sidhu ਬਾਈ ਨੇ ਅਗਵਾਈ ਕਰਕੇ ਆ ਬੈਰੀਕੇਡ ਤੋੜੇ ਸੀਗੇ।
ਪੰਜਾਬ ਦੇ ਵਿੱਚ ਇਹ ਲੀਡਰਾਂ ਨੂੰ ਸਮਝ ਨਹੀਂ ਆਉਂਦੀ ਵੀ ਕੁਰਸੀ ਛੱਡ ਕੇ ਤੁਸੀਂ ਕੌਮ ਦੀ ਗੱਲ ਕਰੋ, ਪੰਥ ਦੀ ਗੱਲ ਕਰੋ, ਵੀ ਤੁਸੀਂ ਪੰਥ ਦਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਐ। ਤੇ ਜੇ ਸਾਡਾ ਧਰਮ ਨਾ ਰਿਹਾ, ਸਾਡਾ ਬੋਲੀ ਨਾ ਰਹੀ, ਸਾਡਾ ਸੱਭਿਆਚਾਰ ਨਾ ਰਿਹਾ, ਸਾਡਾ ਇਤਿਹਾਸ ਨਾ ਰਿਹਾ, ਗੁਰਬਾਣੀ ਨਾ ਰਹੀ, ਤੇ ਅਸੀਂ ਫਿਰ ਕਿਹਦੇ ਆਸਰੇ ਜੀਆਂਗੇ ਇਸ ਧਰਤੀ ਦੇ ਉੱਤੇ?
ਤੇ ਜੇ ਇਹਨਾਂ ਨੇ ਬੈਰੀਕੇਡ ਨਾ ਖੋਲੇ ਫੇਰ?
ਫਿਰ ਇਹਨਾਂ ਦੇ ਸਾਨੂੰ ਤਾਮਾ ਜਾਮਾ ਸਾਰਾ ਲੋਟ ਕਰਨਾ ਆਉਂਦਾ, ਇਹਨਾਂ ਨੂੰ ਦੱਸ ਕੇ ਜਾਵਾਂ ਵੀ ਕਿਸਾਨ ਹੁੰਦੇ ਕੀ ਨੇ। ਇਹ ਗੁਰੂ ਗੋਬਿੰਦ ਸਿੰਘ ਦੇ ਵਾਰਸ ਨੇ, ਇਹ ਡਰ ਕੇ ਰਹਿਣ ਵਾਲੇ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2020 ਸ਼ੰਭੂ ਮੋਰਚਾ ਇਸੇ ਥਾਂ ਤੇ ਲੱਗਿਆ ਸੀ। ਆਹ ਨੌਜਵਾਨ ਮੈਂ ਦਿਖਾਊਂਗਾ ਵੀ ਅੱਜ ਫੇਰ ਤੋਂ 24 ਦੇ ਵਿੱਚ ਕਿਸਾਨਾਂ ਨੂੰ ਮੁੜ ਬਹੀਰਾਂ ਘੱਤ ਕੇ ਦਿੱਲੀ ਦੀ ਹਿੱਕ ਤੇ ਜਾ ਕੇ ਬੈਠਣ ਦਾ ਚਾਅ ਚੜਿਆ ਆ। ਕਿਉਂ ਚੜਿਆ ਆ? ਕਿਉਂਕਿ ਜੋ ਵਾਅਦੇ ਦਿੱਲੀ ਨੇ ਕੀਤੇ ਸੀਗੇ, ਜੋ ਕਹਿੰਦੇ ਸੀ ਇਹ ਮੋਦੀ ਕਦੀ ਪਿੱਛੇ ਨਹੀਂ ਹੁੰਦਾ, ਤਿੰਨ ਕਾਲੇ ਕਾਨੂੰਨ ਚਾਹੇ ਵਾਪਸ ਲਿੱਤੇ, ਪਰ ਅੱਖਾਂ 'ਚ ਘੱਟਾ ਪਾਇਆ। ਜੋ ਵਾਅਦੇ ਕੀਤੇ ਗਏ, ਜੋ ਦਸਤਾਵੇਜ਼ ਦਿਖਾਏ ਗਏ, ਆਬਵੀਅਸ ਹੈ ਵੀ ਬਹੁਤ ਸਾਰੇ ਕਿਸਾਨ ਆਗੂ ਵੀ ਸੀਗੇ ਜਿਹੜੇ ਰਾਤਾਂ ਨੂੰ ਮੀਟਿੰਗਾਂ ਕਰਦੇ ਨੇ। ਰਾਜਸਥਾਨ ਦੀ ਗੱਲ ਕੀਤੀ ਜਾਵੇ ਜਾਂ ਹਰਿਆਣੇ ਦੀ ਗੱਲ ਕੀਤੀ ਜਾਵੇ, ਮੰਤਰੀਆਂ ਸੰਤਰੀਆਂ ਕੋਲ ਜਾ ਕੇ ਜਾਮ ਵੀ ਖੜਕਾਉਂਦੇ ਰਹੇ ਆ। ਬਹੁਤ ਸਾਰੇ ਕਿਸਾਨ ਆਗੂ ਅਜਿਹੇ ਵੀ ਸੀਗੇ, ਰਾਤਾਂ ਨੂੰ ਹੋਟਲਾਂ 'ਚ, ਦਿਨੇ ਮੋਰਚਿਆਂ 'ਤੇ ਤੇ ਐਸ਼ ਕਰਦੇ ਰਹੇ। ਆਹ ਨੌਜਵਾਨੀ ਸੀਗੀ ਸੁਹਿਰਦ ਉਦੋਂ ਵੀ, ਜਿਹੜੀ ਮਿੱਟੀ ਨਾਲ ਮਿੱਟੀ ਹੁੰਦੀ ਰਹੀ, ਆਪਣੇ ਹੱਕ ਸੱਚ ਵਾਸਤੇ ਲੜਦੀ ਰਹੀ, ਮਰਦੀ ਰਹੀ। ਤੇ ਇਸ ਥਾਂ ਤੋਂ ਕਾਫਲਾ ਚੱਲਿਆ ਸੀ ਤੇ ਉਹ ਸਾਰਾ ਦਾ ਸਾਰਾ ਲਾਈਵ ਮੇਰੇ ਚੈਨਲ ਤੇ ਪਿਆ ਹੋਇਆ ਹੈ ਕਿ ਕਿੱਦਾਂ ਸ਼ੰਭੂ ਬਾਰਡਰ ਉਦੋਂ ਤੋੜਿਆ ਗਿਆ ਸੀ ਤੇ ਉਦਾਂ ਹੀ ਬੈਰੀਕੇਡਿੰਗ, ਉਤੋਂ ਵੀ ਕਿਤੇ ਵੱਧ ਕੇ ਬੈਰੀਕੇਡਿੰਗ ਕੀਤੀ ਹੈ। ਪਿਛਲੀ ਵਾਰ ਤਾਂ ਸਿਰਫ ਬੈਰੀਕੇਡ ਸੀ ਨਾ ਜਿਹੜੇ ਚੱਕ ਕੇ ਥੱਲੇ ਸੁੱਟੇ ਗਏ ਸੀਗੇ ਨਹਿਰ 'ਚ, ਇਸ ਵਾਰ ਥੱਲੇ ਕਿੱਲਾਂ ਲਾ ਦਿੱਤੀਆਂ ਗਈਆਂ ਨੇ, ਕਿਉਂਕਿ ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਜਿਹੜੇ ਪੰਜਾਬ ਨੂੰ ਇਹਨਾਂ ਨੇ ਨਸ਼ੇੜੀ ਸਮਝਿਆ ਸੀਗਾ ਕਿ ਪੰਜਾਬ ਦੀ ਨੌਜਵਾਨੀ ਮਰ ਗਈ ਆ, ਅੱਧੀ ਬਾਹਰ ਚਲੇ ਗਈ ਆ, ਅੱਧੀ ਨਸ਼ੇੜੀ ਹੋ ਗਈ ਆ, ਉਹ ਪੰਜਾਬ ਦੀ ਨੌਜਵਾਨੀ ਚਾਹੇ ਇਹਨਾਂ ਨੇ ਆਪਣੇ ਵੱਲੋਂ ਮੁਕਾਤੀ ਹੋਈ, ਪਰ ਗਰਜਾ ਸਿੰਘ ਬੋਤਾ ਸਿੰਘ ਦੀਆਂ ਔਲਾਦਾਂ ਜਿਉਂਦੀਆਂ ਨੇ। Deep Sidhu ਨੂੰ ਜੋ ਮਰਜ਼ੀ ਕਿਹਾ ਹੋਵੇ, ਆਹ ਮੇਰੇ ਹਿਸਾਬ ਨਾਲ ਉਹੀ ਟਰੈਕਟਰ Deep Sidhu ਜਿਹਦੇ ਤੇ ਗਿਆ ਸੀਗਾ ਤੇ ਆਹ ਪਿੱਛੇ ਟੈਂਟ ਉਹਦਾ ਲੱਗਿਆ ਹੋਇਆ ਪੋਸਟਰ ਦੀਪ ਦਾ। ਆਹ ਨੌਜਵਾਨ, ਮਤਲਬ ਤੁਸੀਂ ਜਿਹਨਾਂ ਨੂੰ ਮਰਜ਼ੀ ਸਰਕਾਰੀ ਠੱਪੇ ਲਾ ਕੇ, ਜਿਹਨਾਂ ਨੂੰ ਮਰਜ਼ੀ ਸਰਕਾਰੀ ਦਲਾਲ ਕਹਿ ਲਓ, ਸਰਕਾਰੀ ਬੰਦੇ ਕਹਿ ਲਓ, ਪਰ ਜੇ ਸਰਕਾਰੀ ਬੰਦੇ ਹੁੰਦੇ ਤਾਂ ਦੀਪ ਦੀਆਂ ਫੋਟੋਆਂ ਐਵੇਂ ਨਾ ਲੱਗੀਆਂ ਹੁੰਦੀਆਂ। ਜਿਹੜੇ ਸਰਕਾਰੀ ਬੰਦੇ ਸੀਗੇ ਉਹ ਮੀਟਿੰਗਾਂ ਕਰਦੇ ਰਹੇ ਨੇ ਦਿੱਲੀ ਮੋਰਚੇ ਵੇਲੇ ਵੀ, ਤੇ ਉਸ ਤੋਂ ਬਾਅਦ ਪੰਜਾਬ 'ਚ ਆ ਕੇ ਕਹਿੰਦੇ ਕਹਾਂਦੇ ਕਿਸਾਨ ਆਗੂ ਚੋਣਾਂ 'ਚ ਉਤਰੇ ਆ। ਜੇ ਪੰਜਾਬ ਦੀ ਕਿਸਾਨੀ ਦਾ ਦਰਦ ਹੁੰਦਾ ਤਾਂ ਨਾ ਉਤਰਦੇ। ਉਸ ਤੋਂ ਬਾਅਦ ਲਾਹਨਤਾਂ ਹੀ ਪਈਆਂ, ਤੁਹਾਨੂੰ ਪਤਾ ਆ। ਕਈਆਂ ਨੇ ਆਪਣੇ ਭੱਠੇ ਬਣਾ ਲਏ, ਕਈਆਂ ਨੇ ਆਪਣੀਆਂ ਕੋਠੀਆਂ ਬਣਾ ਲਈਆਂ, ਦੋ ਕੌੜੀ ਦੀ ਜਿਹਨਾਂ ਦੀ ਔਕਾਤ ਨਹੀਂ ਸੀ, ਉਹ ਆਪਣੇ ਆਪ ਨੂੰ ਆਗੂ ਕਹਿ ਕੇ ਚੱਲੇ। ਤੇ ਸਿਰਫ ਇਹਨਾਂ ਵਿੱਚ ਨਹੀਂ, ਸਾਡੇ ਪੰਥਕ ਆਗੂ, ਸਾਡੀਆਂ ਸਰਮੌਰ ਜਥੇਬੰਦੀਆਂ ਸ਼੍ਰੋਮਣੀ ਕਮੇਟੀ ਵਰਗੀਆਂ, ਉਹਨਾਂ ਵਿੱਚ ਵੀ ਬੜੇ ਨੇ ਦਾੜ੍ਹੇ ਪ੍ਰਕਾਸ਼ ਕੀਤੇ ਆ, ਗਾਤਰੇ ਪਾਏ ਆ, ਪਰ ਜੇ ਕੁਕਰਮਾਂ ਦੀ ਲਿਸਟ ਮੈਂ ਗਿਣਾਵਾਂ ਤਾਂ ਮੇਰੇ ਚੈਨਲ ਤੇ ਪਈ ਆ।
ਠੀਕ ਹੈ ਨਾ? ਮੇਰੇ ਤੇ ਜੇ ਪਰਚਾ ਵੀ ਕੀਤਾ, ਮੈਨੂੰ ਫਰਕ ਨਹੀਂ ਪੈਂਦਾ 295 ਇਹਦਾ, ਕਿਉਂਕਿ ਦੁਨੀਆ ਨੂੰ ਪਤਾ ਆ ਸੱਚ ਕੀ ਆ ਤੇ ਝੂਠ ਕੀ ਆ, ਤੇ ਉਹ ਸੱਚ ਦਿਖਾ ਕੇ ਰਹਾਂਗੇ। ਅੱਜ ਫੇਰ ਤੋਂ ਕਿਸਾਨ ਤੁਰਿਆ ਆ ਦਿੱਲੀ ਦੀ ਹਿੱਕ ਦੇ ਉੱਤੇ ਜਾ ਕੇ ਝੰਡੇ ਗੱਡਣ ਵਾਸਤੇ। ਉਹ ਇਸ ਕਰਕੇ ਤੁਰਿਆ ਆ, ਦਿੱਲੀ ਨੇ ਧੋਖੇ ਦਿੱਤੇ ਨੇ। ਹੁਣ ਕਿਸਾਨਾਂ ਦੀਆਂ ਇਸ ਵਾਰ ਜਿਹੜੀਆਂ ਮੰਗਾਂ ਹੈਗੀਆਂ ਨੇ ਪਹਿਲਾਂ ਵਾਲੀਆਂ, MSP, ਉਹਦਾ ਕੋਈ ਹੱਲ ਨਹੀਂ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਉਹਦਾ ਕੋਈ ਹੱਲ ਨਹੀਂ। ਗੰਨੇ ਨੂੰ ਇਹਨਾਂ ਨੂੰ ਕਿਹਾ ਸੀ 200 ਦੇ ਵਿੱਚ ਰੱਖਿਆ ਜਾਵੇ। ਉਸ ਤੋਂ ਬਾਅਦ ਚਾਹੇ ਖੇਤ ਮਜ਼ਦੂਰ ਨੇ, ਚਾਹੇ ਕਿਸਾਨ ਨੇ, 60 ਸਾਲ ਤੋਂ ਉੱਤੇ ਉਮਰ ਹੋ ਜਾਵੇ, ਉਹਨਾਂ ਨੂੰ ਪੈਨਸ਼ਨ। ਉਰੇ MP ਹੋਵੇ, ਇੱਕ ਇਲੈਕਸ਼ਨ ਲੜ ਲਵੇ, ਚਾਰ ਲੜ ਲਵੇ, ਚਾਰ ਵਾਰ MP ਬਣ ਗਿਆ, MLA ਚਾਰ ਵਾਰ ਬਣ ਗਿਆ, ਚਾਰ ਚਾਰ ਪੈਨਸ਼ਨਾਂ ਉਹਨਾਂ ਨੂੰ ਲੱਗਦੀਆਂ ਨੇ, ਜਿਹੜੇ ਕਰੋੜਾਂ ਲੁੱਟ ਕੇ ਬੈਠੇ ਆ। ਤਾਂ ਫਿਰ ਆਹ ਜਿਹੜੇ ਕਿਸਾਨ ਆਪਣੇ ਹੱਕ ਮੰਗਦੇ ਨੇ, ਇਹ ਉਹਨਾਂ ਨੂੰ ਕਿਉਂ ਨਹੀਂ ਨਜ਼ਰ ਆਉਂਦੇ? ਕੁਝ ਆ ਨੌਜਵਾਨ ਇੱਧਰ ਖੜੇ ਆ, ਉਹਨਾਂ ਨੂੰ ਪੁੱਛ ਰਹੇ ਆ ਕਿ ਕੀ ਕਰ ਰਹੇ ਨੇ। ਖੈਰ, ਮੀਡੀਆ ਉਧਰ ਲੱਗਿਆ, ਕੋਈ ਗੱਲ ਨਹੀਂ, ਉਹਨਾਂ ਨੂੰ ਕਵਰੇਜ ਕਰਨ ਤੋਂ ਪਹਿਲਾਂ। ਸੋ ਆਹ ਨੌਜਵਾਨ ਖੜੇ ਨੇ, ਉਹਨਾਂ ਨੂੰ ਪੁੱਛਦੇ ਆ ਕੀ ਕਹਿੰਦੇ ਆ, ਕੀ ਕੀ ਸੋਚ ਕੇ ਆਏ ਹੋ ਇਸ ਵਾਰ, ਕੀ ਘਾਟ ਰਹਿ ਗਈ? ਪਹਿਲਾਂ ਦਿੱਲੀ ਦੀ ਹਿੱਕ ਤੇ ਮੋਰਚਾ ਲੱਗਿਆ ਸੀ ਤੇ ਉਸ ਮੋਰਚੇ 'ਚ ਕੀ ਕਮੀ ਰਹਿ ਗਈ, ਹੁਣ ਸਾਨੂੰ ਫੇਰ ਤੋਂ ਜਾਣਾ ਪੈ ਰਿਹਾ ਆ?
ਕਮੀਆਂ ਤਾਂ ਜਿਹੜੀਆਂ ਰਹਿ ਗਈਆਂ ਕਿਸਾਨ ਲੀਡਰਾਂ ਦੀ ਰਹੀਆਂ ਹੋਈਆਂ। ਕਿਸਾਨ ਲੀਡਰ ਜੇ ਉੱਥੋਂ ਨਾ ਉੱਠਦੇ, ਮਹੀਨਾ ਦੋ ਮਹੀਨਾ ਬਹਿ ਜਾਂਦੇ, ਅੱਜ ਸਾਨੂੰ ਦੁਬਾਰਾ ਇੱਥੇ ਧਰਨੇ ਲਾਉਣ ਲਈ ਆਉਣ ਦੀ ਮਜਬੂਰ ਨਾ ਹੋਣਾ ਪੈਂਦਾ। ਅਤੇ ਇੱਕ ਕਮੀ ਸਾਨੂੰ ਬਹੁਤ ਵੱਡੀ ਬਾਈ Deep Sidhu ਦੀ ਰੜਕ ਰਹੀ ਆ, ਜਿਹੜੀ ਕਦੇ ਪੂਰੀ ਨਹੀਂ ਹੋਣੀ, ਕਿਉਂਕਿ ਜਦੋਂ ਪਹਿਲਾ ਮੋਰਚਾ ਲੱਗਿਆ ਸੀਗਾ, Deep Sidhu ਬਾਈ ਨੇ ਅਗਵਾਈ ਕਰਕੇ ਆ ਬੈਰੀਕੇਡ ਤੋੜੇ ਸੀਗੇ, ਜੇ ਕਰਕੇ ਕਿਸਾਨ ਦਿੱਲੀ ਦੀ ਬਰੂਹਾਂ ਤੱਕ ਪਹੁੰਚੇ ਸੀ।
ਬਿਲਕੁਲ, ਕਿਉਂਕਿ ਉਦੋਂ ਜੋ ਦੀਪ ਨੇ ਬੈਰੀਕੇਡ ਤੋੜੇ ਤੇ ਉਸ ਤੋਂ ਪਹਿਲਾਂ ਮੈਨੂੰ ਪਤਾ ਇਹਨਾਂ ਦੇ ਰਾਜੇਵਾਲ ਵਰਗੇ ਜਿਹੜੇ ਹੈਗੇ ਨੇ, ਉਹ ਬੈਰੀਕੇਡਾਂ ਦੇ ਇੱਧਰ ਹੀ ਬੈਠੇ ਸੀ, ਕੋਈ ਗੱਲ ਨਹੀਂ, ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਨਾ ਹੈ ਜੀ। ਜਦੋਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਅਸੀਂ ਹਿੱਕ ਡਾਹ ਕੇ ਬਹਿ ਗਏ ਆ, ਤੇ ਉਸ ਤੋਂ ਬਾਅਦ ਦਿਨ ਵੇਲੇ ਮੋਰਚਿਆਂ ਤੇ ਹੁੰਦੇ ਸੀ, ਰਾਤ ਨੂੰ ਹੋਟਲਾਂ 'ਚ ਹੁੰਦੇ ਸੀ, ਠਾੜੀਆਂ ਸਜਾ ਕੇ ਸਵੇਰੇ ਆ ਕੇ ਮੋਰਚਿਆਂ 'ਚ ਬਹਿ ਜਾਣਾ। ਜੇ Deep Sidhu ਵਰਗਾ ਜਾ ਕੇ ਸਟੇਜ ਦੇ ਉੱਤੇ ਖੜਦਾ ਸੀਗਾ ਤੇ ਉਹਨੂੰ ਉੱਥੋਂ ਲਾਹ ਦਿੱਤਾ। ਤੇ 26 ਜਨਵਰੀ ਨੂੰ ਵੀ ਜੋ ਕੁਝ ਹੋਇਆ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ, ਉਹਨੇ ਕਿਹੜਾ ਖਾਲਿਸਤਾਨ ਦਾ ਝੰਡਾ ਚੜਾਇਆ ਸੀ। ਈਵਨ ਆਹ ਜਿਹੜਾ ਮੋਰਚਾ ਹੁਣ ਚੱਲ ਰਿਹਾ ਹੈ, ਮੈਂ ਨੈਸ਼ਨਲ ਮੀਡੀਆ ਇੱਕ ਦੇਖ ਰਿਹਾ ਸੀ, ਉਹਦੇ ਵਿੱਚ ਕਹਿ ਰਿਹਾ ਸੀ ਕਿ ਤੁਸੀਂ ਸਤਿ ਸ੍ਰੀ ਅਕਾਲ। ਉੱਥੇ ਹੀ ਵਿਚਾਰੇ ਕਿਸਾਨ ਆ, ਨੌਜਵਾਨ ਜਿਹੜੇ ਟਰੈਕਟਰਾਂ ਤੇ ਬੈਠੇ ਆ, ਜਾਣ ਬੁੱਝ ਕੇ ਉਹਨਾਂ ਦੇ ਮੂੰਹ 'ਚ ਮਾਈਕ ਤੁੰਨ ਕੇ ਕਿਹਾ ਜਾਂਦਾ ਸੀਗਾ ਵੀ ਤੁਸੀਂ ਖਾਲਿਸਤਾਨ ਨੂੰ ਪ੍ਰਮੋਟ ਕਰ ਰਹੇ ਹੋ, ਆਹ ਕਿਹੜੇ ਪਾਸਿਓਂ ਕਰ ਰਹੇ ਹੋ, ਕਿਹੜਾ ਝੰਡਾ? ਨਿਸ਼ਾਨ ਸਾਹਿਬ ਨੇ, ਖਾਲਸਾ ਰਾਜ ਦੀਆਂ ਨਿਸ਼ਾਨੀਆਂ ਨੇ। ਪਰ ਇੱਕ ਜਿਹੜਾ ਨੈਰੇਟਿਵ ਕੇਂਦਰ ਨੇ ਰਚਨਾ ਆ, ਉਹ ਰਚ ਕੇ ਹੀ ਛੱਡਣਾ ਆ। ਹੋਰ ਵੀ ਬਹੁਤ ਸਾਰੇ ਨੌਜਵਾਨ, ਹੋਰ ਕੁਝ ਕਹਿਣਾ ਚਾਹੋਗੇ ਵੀ ਆਹ ਹੁਣ ਮੰਗਾਂ ਕਿਹੜੀਆਂ ਕਿਹੜੀਆਂ ਨੇ ਜਿਹਨਾਂ ਨੂੰ ਲੈ ਕੇ ਚੱਲੇ ਹੋ?
ਮੇਨ ਤਾਂ MSP ਦੀ ਹੋਈ ਆ, ਇੱਕ ਕਰਜ਼ਾ ਮੁਕਤੀ ਆ ਅਤੇ ਪਰਾਲੀ ਦਾ ਮੁੱਦਾ ਆ, ਇਹਦਾ ਹੱਲ ਆ, ਅਤੇ ਦੂਜਾ ਜਿਹੜੇ ਆਪਣੇ ਪਰਚੇ ਆ ਕਿਸਾਨਾਂ ਦੇ ਪੁੱਤਾਂ 'ਤੇ ਹੋਏ ਹੋਏ ਆ, ਉਹਦਾ ਇਨਸਾਫ ਆ।
ਠੀਕ
ਇਹ ਮੁੱਖ ਮੰਗਾਂ ਨੇ ਇਹਨਾਂ ਦੀਆਂ। ਅਤੇ ਬਾਕੀ ਦੇਖਦੇ ਆ ਕਿੱਥੇ ਤੱਕ ਪੂਰ ਉਤਰਦੇ ਆ ਲੀਡਰ ਆਪਣੇ, ਕਿ ਇਹ ਲਾਸਟ ਮੋਰਚਾ ਹੁੰਦਾ ਹੈ, ਇਹ ਤੋਂ ਬਾਅਦ ਵੀ ਲਾਉਣ ਦੀ ਸਾਨੂੰ ਜ਼ਰੂਰਤ ਪੈਣੀ ਆ।
ਜੀ, ਬਿਲਕੁਲ ਜ਼ਰੂਰਤ ਪੈਣੀ ਹੈ। ਹੋਰ ਵੀ ਅੱਗੇ ਆਗੂ ਕਈ ਖੜੇ ਹੋਏ ਨੇ, ਨੌਜਵਾਨ ਖੜੇ ਹੋਏ ਨੇ, ਉਹਨਾਂ ਨਾਲ ਪੁੱਛਦੇ ਆ, ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ ਵੀ ਇਸ ਵਾਰ ਦਾ ਮਾਹੌਲ ਕੀ ਹੈ, ਇਸ ਵਾਰ ਕਿੱਦਾਂ ਦੇ ਮਾਹੌਲ ਦੇ ਵਿੱਚ ਕਿਸਾਨ ਜਥੇਬੰਦੀਆਂ ਅੱਗੇ ਤੁਰੀਆਂ ਨੇ ਤੇ ਦਿੱਲੀ ਦੀ ਬਰੂਹਾਂ ਉੱਤੇ ਜਾ ਕੇ ਬੈਠਣ ਨੂੰ ਤਿਆਰ ਨੇ। ਪਰ ਬਹੁਤ ਸਾਰੇ ਆਗੂ ਅਜਿਹੇ ਨੇ, ਅੱਜ ਨਿਹੰਗ ਸਿੰਘ ਜਥੇਬੰਦੀਆਂ ਵੀ ਆਪਣੀਆਂ ਸ਼ਮਸ਼ੀਰਾਂ ਲੈ ਕੇ ਪਹੁੰਚ ਗਈਆਂ ਨੇ ਤੇ ਗੱਲ ਕਰਨ ਵਾਸਤੇ ਤਿਆਰ ਨੇ ਸਾਰੇ ਦੇ ਸਾਰੇ ਆਗੂ।
ਹਰ ਕਿਸੇ ਦਾ ਫਰਜ਼ ਬਣਦਾ ਹੈ ਵੀ ਅਸੀਂ ਅਗਰ ਕਿਸਾਨ ਤੁਰੇ ਆ ਤੇ ਉਹਨਾਂ ਦਾ ਸਾਥ ਦਈਏ, ਕਿਉਂਕਿ ਇਹਨਾਂ ਦਾ ਹਮੇਸ਼ਾ ਦਾ ਹੀ ਹੁੰਦਾ ਹੈ ਦਿੱਲੀ ਦਾ ਵੀ ਦਿੱਲੀ ਦੀ ਹਿੱਕ ਤੇ ਜਦੋਂ ਜਾ ਕੇ ਕਿਸਾਨ ਬਹਿੰਦਾ ਹੈ ਤਾਂ ਫਿਰ ਸਾਨੂੰ ਐਵੇਂ ਲੱਗਦਾ ਹੈ ਵੀ ਹਰਿਆਣਾ ਅਲੱਗ ਹੋ ਗਿਆ ਹੈ, ਦਿੱਲੀ ਅਲੱਗ ਹੈ ਤੇ ਪੰਜਾਬ ਅਲੱਗ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਉਧਰ ਬੈਰੀਕੇਡਿੰਗ ਜਿਹੜੀ ਕੀਤੀ ਹੋਈ ਹੈ ਪਹਿਲਾਂ ਦਿਖਾਏ ਆ ਸ਼ਾਟਸ, ਦਿਖਾਣ ਜ਼ਰੂਰ। ਹੁਣ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਪਹਿਲਾਂ ਬੈਠੇ ਹੋਏ ਸੀ ਤੇ ਉਦੋਂ ਵੀ ਇਹ ਗੱਲ, ਧਿਆਨ ਨਾਲ ਬਾਪੂ ਜੀ, ਡਿੱਗ ਨਾ ਜਾਇਓ, ਡਿੱਗ ਨਾ ਜਾਇਓ, ਉਦੋਂ ਵੀ ਇਹ ਗੱਲ ਕਹੀ ਗਈ ਸੀ ਵੀ ਸ਼ਾਇਦ ਜਿੱਦਾਂ ਬਾਰਡਰ ਬਣਾ ਦਿੱਤਾ ਗਿਆ ਹੈ, ਦਿੱਲੀ ਅਲੱਗ ਹੋ ਗਈ ਹੈ ਤੇ ਪੰਜਾਬ ਅਲੱਗ ਹੋ ਗਿਆ ਆ। ਉਹ ਬਾਰਡਰ ਅੱਜ ਵੀ ਸਾਨੂੰ ਕਲੀਅਰ ਦਿਖ ਰਿਹਾ ਆ। ਤੁਸੀਂ ਕੀ ਕਹੋਗੇ ਬੈਰੀਕੇਡਿੰਗ ਜਿਹੜੀ ਕੀਤੀ ਆ ਉਹਨੂੰ ਦੇਖ ਕੇ? ਇੱਧਰ ਨੂੰ ਆ ਜਾਓ,
ਇਸ ਨੂੰ ਤੋੜ ਕੇ ਗਿਰ ਗਏ ਜੀ ਪਰ।
ਧਿਆਨ ਨਾਲ। ਹਾਂਜੀ,
ਹਾਂ ਜੀ ਹਾਂ, ਇਹਨੂੰ ਚੱਕ ਚੱਕ ਕੇ ਗਿਰ ਗਏ ਸਾਰੇ ਨੂੰ।
ਚੱਕ ਕੇ ਗਿਰੋਗੇ।
ਹਾਂ ਜੀ ਹਾਂ, ਬਿਲਕੁਲ।
ਤੇ ਮੰਗਾਂ ਕੀ ਨੇ ਇਸ ਵਾਰ ਕਾਹਤੋਂ? ਕਿਉਂਕਿ ਪਹਿਲਾਂ ਵੀ ਤਾਂ ਮੋਰਚਾ ਲੱਗਿਆ ਸੀ, ਉਦੋਂ ਤਾਂ ਬੜਾ ਹਿੱਕ ਠੋਕ ਕੇ ਵਾਪਸ ਆਏ ਸੀ, ਮੋਰਚਾ ਜਿੱਤਿਆ, ਖੈਰ ਜਿੱਤੇ ਸੀਗੇ, ਪਰ ਉਦੋਂ ਬਹੁਤ ਵੱਡੀਆਂ ਪ੍ਰਾਪਤੀਆਂ ਹੋਰ ਹੋ ਸਕਦੀਆਂ ਸੀਗੀਆਂ, ਕਿਤੇ ਨਾ ਕਿਤੇ ਨਲਾਇਕੀਆਂ ਸਾਡੇ ਕਿਸਾਨ ਆਗੂਆਂ ਦੀਆਂ ਰਹੀਆਂ।
ਮੰਗਾਂ ਸਾਰੀਆਂ ਮੰਗਾਂ ਜਿੱਤੇ ਸੀਗੇ। ਹਾਂਜੀ ਹਾਂਜੀ ਹਾਂਜੀ, ਸਾਡੇ ਆਗੂ ਕਿਸਾਨ ਆਗੂ ਸਾਰੇ ਜਿੱਤੇਂਗੇ ਜੀ, ਸਾਰੇ ਜਿੱਤ ਕੇ ਆਵਾਂਗੇ, ਦਿੱਲੀ ਜਾਏਂਗੇ, ਕੂਚ ਕਰਾਂਗੇ ਦਿੱਲੀ, ਸਾਰੀ ਸਾਰੀ ਸੰਗਤ ਉੱਥੇ ਫਤਿਹ ਕਰੇਗੀ ਮੋਰਚਾ।
ਫਤਿਹ ਕਰੇਗੀ ਮੋਰਚਾ।
ਹਾਂ ਜੀ,
ਤੇ ਇਸ ਵਾਰ ਕਿਸਾਨਾਂ ਦੀਆਂ ਮੰਗਾਂ ਕੀ ਨੇ, ਕੁਝ ਪਤਾ ਹੈ ਤੁਹਾਨੂੰ?
ਮੰਗਾਂ ਬਹੁਤ ਹੈ ਜੀ, ਸਾਰੀ ਮੰਗਾਂ ਹੀ ਹੈ ਜੀ, ਮੰਗ ਮੰਨੀ ਕਿਹੜੀ ਨੇ, ਸਾਰੀ ਮੰਗਾਂ ਪਈਆਂ।
ਤੇ ਫਿਰ ਅਗਰ ਸਾਰੀਆਂ ਮੰਗਾਂ ਉਦੋਂ ਪਈਆਂ ਸੀ ਤਾਂ ਫਿਰ ਦਿੱਲੀ ਮੋਰਚਾ ਉਦੋਂ ਕਿਉਂ ਚੱਕਿਆ ਗਿਆ?
ਉਦੋਂ ਇਹ ਮੰਨ ਗਏ ਸੀਗੇ, ਮਤਲਬ ਲਿਖਤੀ ਰੂਪ ਦੇ ਦਿੱਤਾ ਨਹੀਂ ਇਹਨੇ।
ਤੇ ਉਸ ਤੋਂ ਬਾਅਦ ਮਤਲਬ ਖਾਲੀ ਡੱਬਾ ਫੜਾ ਕੇ ਤੇ ਮੁੱਕਰ ਗਿਆ ਉਸ ਤੋਂ ਬਾਅਦ।
ਹਾਂ, ਮੁੱਕਰ ਗਏ, ਮੁੱਕਰ ਗਏ।
ਉਹ ਆਬਵੀਅਸ ਵੀ ਸਾਰਿਆਂ ਨੂੰ ਪਤਾ, ਉਹ ਵੀ ਪ੍ਰੋਗਰਾਮਸ ਦੇ ਵਿੱਚ ਇਹ ਚੀਜ਼ਾਂ ਦੱਸੀਆਂ ਹੋਈਆਂ ਨੇ ਵੀ ਖਾਲੀ ਡੱਬਾ ਫੜਾ ਕੇ ਇਹ ਮੁੱਕਰੇ ਨੇ। ਤੇ ਹੁਣ ਦੇਖਣਾ ਇਹ ਹੋਵੇਗਾ ਵੀ ਆਣ ਪਿੱਛੋਂ, ਕਿਉਂਕਿ ਜਥੇਬੰਦੀਆਂ ਤੁਰੀਆਂ ਹੋਈਆਂ ਨੇ, ਕਿਸਾਨ ਆਗੂ ਪਿੱਛੋਂ ਤੁਰੇ ਹੋਏ ਨੇ ਤੇ ਉਹ 11 ਕੁ ਵਜੇ ਤੱਕ ਦਾ ਟਾਈਮ ਕਹਿ ਰਹੇ ਨੇ ਕਿ 11 ਵਜੇ ਤੱਕ ਜਥੇਬੰਦੀਆਂ ਇੱਥੇ ਪਹੁੰਚਣਗੀਆਂ। ਉਸ ਤੋਂ ਬਾਅਦ ਦੇਖਣਾ ਹੋਏਗਾ ਵੀ ਆਲਮ ਇੱਥੇ ਦਾ ਕੀ ਹੁੰਦਾ ਆ, ਉਹ ਵੀ ਅਸੀਂ ਕਵਰੇਜ ਕਰਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਕਈ ਹੋਰ ਸੁਹਿਰਦ ਆਗੂ ਇੱਥੇ ਹੈਗੇ ਨੇ, ਨਿਹੰਗ ਸਿੰਘ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਉਹਨਾਂ ਤੋਂ ਪੁੱਛਦੇ ਹਾਂ ਵੀ ਉਹ ਕੀ ਕਹਿੰਦੇ ਆ। ਸੋ ਹੋਰ ਸਿੱਖ ਨੌਜਵਾਨ ਵੀ ਪਹੁੰਚੇ ਨੇ, ਗੁਰਸਿੱਖ ਨੌਜਵਾਨ ਪਹੁੰਚੇ, ਕਿਉਂਕਿ ਜਦੋਂ ਵੀ ਧਰਨੇ ਲੱਗਦੇ ਨੇ ਤੇ ਉੱਥੇ ਨਿਹੰਗ ਸਿੰਘ ਫੌਜਾਂ ਸਾਨੂੰ ਜ਼ਰੂਰ ਤਿਆਰ ਬਰ ਤਿਆਰ ਨਜ਼ਰ ਆਉਂਦੀਆਂ ਨੇ। ਤੇ ਇਹਨਾਂ ਸਿੰਘਾਂ ਤੋਂ ਪੁੱਛਦੇ ਹਾਂ ਕਿ ਪਹਿਲਾਂ ਵੀ ਮੋਰਚਾ ਲੱਗਿਆ ਸੀਗਾ, ਅਸੀਂ ਆਪਣੇ ਵੱਲੋਂ ਤਾਂ ਜਿੱਤ ਕੇ ਆਏ ਸੀਗੇ ਤੇ ਉਹ ਜਿੱਤ ਕਿਤੇ ਨਾ ਕਿਤੇ ਅਧੂਰੀ ਸੀ, ਕਿਉਂਕਿ ਪ੍ਰਾਪਤੀਆਂ ਬਹੁਤ ਉਸ ਮੋਰਚੇ 'ਚ ਹੀ ਹੋ ਸਕਦੀਆਂ ਸੀ, ਸ਼ਾਇਦ ਅੱਜ ਦੂਜੀ ਵਾਰ ਦਿੱਲੀ ਦੀ ਹਿੱਕ ਵੱਲ ਸਾਨੂੰ ਕੂਚ ਨਾ ਕਰਨਾ ਪੈਂਦਾ। ਕੀ ਕਹੋਗੇ ਇਸ ਬਾਰੇ?
ਇਹ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਤਾਂ ਚਲੋ ਗੱਲ ਤੁਹਾਡੀ ਸਹੀ ਆ, ਨਾ ਕੁਝ ਕਰਨਾ ਪੈਂਦਾ। ਸੋ ਹਫਤਾ ਖੰਡ 10 ਦਿਨ ਉੱਥੇ ਹੋਰ ਲਾ ਲੈਂਦੇ ਆਪਾਂ, ਤੋਂ ਆਪਾਂ ਨੂੰ ਵਾਪਸੀ ਨਹੀਂ ਕਰਨੀ ਚਾਹੀਦੀ ਸੀ ਉਦੋਂ। ਕਈ ਕਿਹਾ ਵੀ ਕਈਆਂ ਕਿਸਾਨਾਂ ਆਗੂਆਂ ਨੇ, ਪਰ ਕਈਆਂ ਨੂੰ ਹੁਣ ਪਤਾ ਨਹੀਂ ਕੀ ਚੱਕਰ ਪੈ ਗਿਆ ਸੀ ਉਦੋਂ। ਸੋ ਇਹ ਜਲਦੀ ਮੋੜ ਆਏ ਥੋੜ੍ਹੀ, ਜਿਹੜੇ ਆਪਣੇ ਹੱਕ ਵਾ ਉਹ ਲਿਖਤੀ ਰੂਪ 'ਚ ਇਹਨਾਂ ਨੂੰ ਲੈ ਕੇ ਆਉਣੇ ਚਾਹੀਦੇ ਸੀ। ਹੁਣ ਮੋਦੀ ਦੇ ਥਾਂ ਥਾਂ 'ਤੇ ਮੁੱਕਰ ਜਾਂਦਾ, ਹੁਣ ਮੋਦੀ ਦਾ ਤਾਂ ਕੋਈ ਭਰੋਸਾ ਨਹੀਂ ਨਾ ਰਿਹਾ ਹੈਗਾ, ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਆ, ਪਰ ਨਹੀਂ, ਗੱਲ ਨਹੀਂ ਰਹੀ ਉਹੋ ਜਿਹੀ।
ਜੀ ਬਿਲਕੁਲ, ਕਿਉਂਕਿ ਬਹੁਤ ਥਾਵਾਂ ਦੇ ਉੱਤੇ ਮੋਦੀ ਨੇ ਅਗਰ ਰਿਟਨ ਦੇ ਵਿੱਚ ਜਾਂ ਮੰਤਰੀਆਂ ਸੰਤਰੀਆਂ ਦੇ ਨਾਲ ਗੱਲਬਾਤ ਉਦੋਂ ਕੀਤੀ ਵੀ, ਪਰ ਉਸ ਗੱਲਬਾਤ ਦੇ ਵਿੱਚ ਕਿਤੇ ਵੀ ਇਸ ਚੀਜ਼ ਦੀ ਸ਼ਿਓਰਿਟੀ ਨਹੀਂ ਸੀ ਵੀ ਜੋ ਕਿਹਾ ਜਾ ਰਿਹਾ ਹੈ ਇਹਨਾਂ ਸਰਕਾਰਾਂ ਦੇ ਵੱਲੋਂ ਉਹ ਐਜ਼ it as ਇਹ ਪੱਕਾ ਲਾਗੂ ਕਰਨਗੇ। ਹੁਣ ਜਿੱਦਾਂ ਫੇਰ ਤੋਂ MSP ਨੂੰ ਲੈ ਕੇ ਤੁਰੇ ਆ, ਹੋਰ ਚੀਜ਼ਾਂ ਨੂੰ ਲੈ ਕੇ ਤੁਰਿਆ, ਉਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਕਿੱਦਾਂ ਐਸਐਸਪੀ ਪਟਿਆਲਾ ਆ ਗਏ ਆ ਜਾਇਜ਼ਾ ਲੈਣ ਵਾਸਤੇ ਤੇ ਬਾਰਡਰ ਦੇ ਉੱਤੇ ਪਹੁੰਚੇ ਆ ਤੇ ਆਬਵੀਅਸ ਹੈ ਪੁਲਿਸ ਆਪਣੇ ਵੱਲੋਂ ਮੁਸਤੈਦ ਹੈ, ਬਾਰਡਰ ਦੇ ਉੱਤੇ ਦੇਖ ਰਹੀ ਹੈ, ਪਰ ਗਰਦ ਜਿੰਨੀ ਮਰਜ਼ੀ ਲੱਗ ਜੇ, ਪਿਛਲੀ ਵਾਰ ਚੱਕ ਚੱਕ ਕੇ ਬੈਰੀਕੇਡ ਥੱਲੇ ਘੱਗਰ 'ਚ ਸੁੱਟੇ ਸੀਗੇ, ਇਸ ਵਾਰ ਵੀ ਨੌਜਵਾਨੀ ਨੇ ਦੇਰ ਨਹੀਂ ਲਾਣੀ। ਮਤਲਬ ਅਸੀਂ ਜੋ ਮਰਜ਼ੀ ਕਰ ਲਈਏ, ਸਰਕਾਰਾਂ ਆਪਣੀ ਮਤਲਬ ਮਨਾਉਂਦੀਆਂ ਚੰਮਦੀਆਂ ਚਲਾਉਂਦੀਆਂ ਨੇ, ਪਰ ਆਗੂ ਸਾਡੇ ਕਿਤੇ ਨਾ ਕਿਤੇ ਪਿੱਛੇ ਹੋ ਜਾਂਦੇ ਨੇ।
ਆਪਾਂ ਤਾਂ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ ਜੀ, ਆਪਾਂ ਭੜਕਣਾ ਨਹੀਂ, ਆਪਾਂ ਜਾਵਾਂਗੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ।
ਪੁਲਿਸ ਦੇਖਦੇ ਆ ਕੀ ਕਹਿੰਦੀ ਆ, ਪੁਲਿਸ ਪ੍ਰਸ਼ਾਸਨ ਕੁਝ ਕਹਿ ਰਿਹਾ। ਬੇਟਾ ਆ ਜਾ, ਨੇੜੇ ਆ ਜਾ। ਤੇ
आप लोगों से निवेदन है, देखो धरना प्रदर्शन लोकतांत्रिक व्यवस्था में बहुत जरूरी है, हम उसको डिनाई नहीं कर रहे।
हेलो हेलो हेलो,
हम ये चाहते हैं ना कोई टकराव चाहते हैं आपसे, आप शांतिपूर्वक अपना धरना प्रदर्शन जो भी करना है करें, हम किसी भी प्रकार का टकराव नहीं चाहते। और आपके जो मेन मेन लीडर्स हैं, हमारे एसपी साहब, डीसी साहब यहीं पे हैं।
हमारे एसपी साहब और डीसी साहब आए हैं, वो आपके जो यहाँ पे आगू हैं, समझदार आदमी जो भी बात करना चाहे वो आप लोगों से एक बार बात करना चाह रहे हैं। धरना प्रदर्शन से ना हमें आपत्ति है ना आपका आपत्ति। आपके यदि कोई लीडर है यहाँ पे
बेटा कवर कर लो ना प्रॉपर,
जिनको आपने तो एक उतनी देर आप लोगों से एक विनती है मेरी, हाथ जोड़ के एक विनती है, आप भाई हो, हमारे बड़े भाई हो, हम तो पंजाब में से इधर आए थे, आप बड़े हो हम छोटे हैं। आप लोगों से विनती ये है कि जब तक आपका कोई अग्गू आए, जब तक आप लोग शांति से भी कृपा के बैरिकेड पे आके उकसाने का काम ना करें। तो विनती ये है, जब आपके अग्गू आ जाए, आप एक नंबर लिख लो, 9729990500, 9729990500, इस नंबर पे फोन कर दो, डीसी साहब एसपी साहब आपसे बात करने हैं। हमारा चल रहा है जी, आप करोगे तो मिल जाएगा।
अच्छा सुनो, कोई नहीं,
हम दोबारा आपके पास आ जाएंगे,
इशारा करोगे हम आपके पास आ जाएंगे।
एसपी साहब डीसी साहब आ जाएंगे।
एक निवेदन और है, जो बुजुर्ग आदमी है, समझदार आदमी है, वो आगे रहे, ठीक है। जो
ਚਲੋ ਸਿਕਿਉਰਿਟੀ ਦੇ ਹਿਸਾਬ ਦੇ ਨਾਲ ਉਹਨਾਂ ਨੇ ਆਪਣੀਆਂ ਗੱਲਾਂ ਰੱਖੀਆਂ ਨੇ। ਹਰਿਆਣਾ ਪੁਲਿਸ ਦੇ ਮੁਲਾਜ਼ਮ ਸੀ, ਕਹਿੰਦੇ ਵੀ ਤੁਸੀਂ ਵੱਡੇ ਭਰਾ ਹੋ ਸਾਡੇ, ਅਸੀਂ ਛੋਟੇ ਭਰਾ ਆ ਤੁਹਾਡੇ। ਪਰ ਗੱਲ ਉੱਥੇ ਆ, ਨੌਜਵਾਨੀ ਆ ਹੜ ਰੁਕਣ ਵਾਲਾ ਲੱਗਦਾ ਤੁਹਾਨੂੰ? ਇਹ ਲੱਗਦਾ ਵੀ ਇਹ ਪਿੱਛੇ ਹੋਣਗੇ? ਇਹ ਜਿਹੜੀਆਂ ਚੀਜ਼ਾਂ ਨੇ, ਇਹ 2020 ਦੇ ਵਿੱਚ ਵੀ ਦੇਖਿਆ ਜਦੋਂ ਬੈਰੀਕੇਡ ਪੱਟ ਕੇ ਥੱਲੇ ਘੱਗਰ 'ਚ ਸੁੱਟੇ ਸੀਗੇ। ਆਹ ਨੌਜਵਾਨੀ ਤੁਸੀਂ ਦੇਖ ਸਕਦੇ ਜਿਹੜੀ ਖੜੀ ਆ, ਉਹ ਵਾਪਸ ਹੋਣ ਦੀ ਲੱਗਦੀ ਹੈ ਤੁਹਾਨੂੰ ਕਿ ਵਾਪਸ ਹੋਊਗੀ ਉਹ? ਇਹ ਜਿਹੜੀਆਂ ਚੀਜ਼ਾਂ ਨੇ ਇਹ ਸਰਕਾਰਾਂ ਨੂੰ ਬਹੁਤ ਆਸਾਨ ਲੱਗਦੀਆਂ ਨੇ। ਬਾਪੂ ਸਾਈਡ ਹੋ ਜਾ ਥੋੜਾ।
ਤੇ ਬਹੁਤ ਆਸਾਨ ਲੱਗਦੀਆਂ ਨੇ ਸਰਕਾਰਾਂ ਨੂੰ, ਪਰ ਇਹ ਚੀਜ਼ਾਂ ਹੈਂਡਲ ਕਰਨੀਆਂ ਬਹੁਤ ਔਖੀਆਂ ਨੇ। ਪੁੱਤ, ਤੂੰ ਕੀ ਕਰਨ ਆਇਆ ਉਰੇ?
ਮੈਂ ਜੀ MSP ਖਾਤਰ ਆਇਆ ਜੀ।
MSP ਖਾਤਰ ਆਇਆ ਹੈ?
ਹਾਂ ਜੀ।
ਉਮਰ ਕਿੰਨੀ ਆ?
ਮੇਰੀ 16 ਸਾਲ ਹੈ ਜੀ।
ਤੇ ਜੇ ਇਹਨਾਂ ਨੇ ਬੈਰੀਕੇਡ ਨਾ ਖੋਲੇ ਫੇਰ?
ਫਿਰ ਇਹਨਾਂ ਦੇ ਸਾਨੂੰ ਤਾਮਾ ਜਾਮਾ ਸਾਰਾ ਲੋਟ ਕਰਨਾ ਆਉਂਦਾ, ਇਹਨਾਂ ਨੂੰ ਦੱਸ ਕੇ ਜਾਵਾਂ ਵੀ ਕਿਸਾਨ ਹੁੰਦੇ ਕੀ ਨੇ। ਇਹ ਗੁਰੂ ਗੋਬਿੰਦ ਸਿੰਘ ਦੇ ਵਾਰਸ ਨੇ, ਇਹ ਡਰ ਕੇ ਰਹਿਣ ਵਾਲੇ ਨਹੀਂ।
ਸੁਣ ਲਿਆ ਆ, ਹਲੇ ਮੁੱਛਾਂ ਨਹੀਂ ਫੁੱਟੀਆਂ ਇਹਦੀਆਂ ਤੇ ਗੱਲਾਂ ਤੁਸੀਂ ਸਮਝ ਸਕਦੇ ਹੋ।
ਹਾਂ ਜੀ।
ਮੈਂ ਉਦਾਂ ਹੀ ਨਹੀਂ ਰੋਕਿਆ। ਜਿਹੜੀ ਜਵਾਨੀ ਨੂੰ ਤੁਸੀਂ ਸਮਝਦੇ ਸੀ ਨਾ ਗਾਲਤੀ ਆ ਨਸ਼ੇ 'ਚ, ਉਹ ਗਲੀ ਨਹੀਂ ਹੈ। ਉਹ ਗਲੀ ਹੋਈ ਜਵਾਨੀ ਦੇ ਵਿੱਚ ਗਰਜਾ ਸਿੰਘ ਬੋਤਾ ਸਿੰਘ ਦੀਆਂ ਔਲਾਦਾਂ ਜਿਉਂਦੀਆਂ ਨੇ। ਬੈਰੀਕੇਡ ਲਾਏ ਆ ਤੁਸੀਂ, ਇਹਨਾਂ ਨੇ ਚੁੰਗੀ ਲਾ ਦੇਣੀ ਆ ਜਾ ਕੇ ਦਿੱਲੀ ਦੀ ਹਿੱਕ ਤੇ, ਇਹ ਵੀ ਧਿਆਨ ਰੱਖਿਓ।
ਬੈਰੀਕੇਡ ਤੋੜ ਕੇ ਹੀ ਜਾਵਾਂਗੇ ਜੀ, ਬੈਰੀਕੇਡ ਤੋੜ ਕੇ।
ਜੀ। ਹੁਣ ਆ ਜਿੰਨੇ ਆਗੂ ਇੱਥੇ ਖੜੇ ਨੇ ਜਾਂ ਹੋਰ ਸਿੰਘ ਸਹਿਬਾਨ ਇੱਥੇ ਖੜੇ ਨੇ, ਉਹਨਾਂ ਦੇ ਨਾਲ ਅਸੀਂ ਅਗਰ ਗੱਲ ਕਰਦੇ ਆ ਜਾਂ ਸਮਝਾਉਣ ਦੀ ਗੱਲ ਕਰਦੇ ਆ ਵੀ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਕੁਝ ਵੀ, ਤੁਸੀਂ ਸਿੰਘ ਸਾਹਿਬ ਕੀ ਕਹੋਗੇ?
ਜਾਵਾਂਗੇ, ਜ਼ਰੂਰ ਜਾਵਾਂਗੇ।
ਇਹ ਸਰਕਾਰ ਗੈਰ ਕਾਨੂੰਨੀ ਕਰ ਰਹੀ ਹੈ। ਸਾਰਾ ਜਿਹੜਾ ਰਸਤਾ ਰੋਕ ਕੇ ਸ਼ਾਂਤਮਈ ਪ੍ਰੋਟੈਸਟ ਕਰਨਾ ਹਰੇਕ ਨੂੰ ਹੱਕ ਹੈ। ਕਿਸਾਨ ਆਪਣੀਆਂ ਜਾਇਜ਼ ਮੰਗਾਂ ਨੂੰ ਮਨਵਾਉਣ ਵਾਸਤੇ ਜੋ ਪਹਿਲਾਂ ਅਧੂਰੀਆਂ ਰਹੀਆਂ ਸਨ ਤੇ ਅੱਜ ਉਹੀ ਮੰਗਾਂ ਅਸੀਂ ਦੁਬਾਰਾ ਸਰਕਾਰ ਨੂੰ ਕਹਿ ਰਹੇ ਹਾਂ ਵੀ MSP ਲਾਗੂ ਕੀਤੀ ਜਾਵੇ, ਕਰਜ਼ਾ ਮੁਕਤ ਕੀਤਾ ਜਾਵੇ, ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨ ਆ ਸ਼ਹੀਦ ਕਰ ਦਿੱਤੇ ਸੀ ਤੇ ਉਸ ਟੈਣੀ ਨੂੰ ਫੜ ਕੇ ਅੰਦਰ ਕੀਤਾ ਜਾਵੇ। ਇਹ ਮੰਗਾਂ ਜਿਹੜੀਆਂ ਜਾਇਜ਼ ਆ ਕਿਸਾਨਾਂ ਦੀਆਂ ਤੇ ਅੱਜ ਜੈ ਜਵਾਨ ਤੇ ਜੈ ਕਿਸਾਨ ਨੂੰ ਇਸ ਤਰ੍ਹਾਂ ਇੱਥੇ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਇਸ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਅਸੀਂ 93% ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਤੇ ਅੰਨ ਪੈਦਾ ਕੀਤਾ ਹੈ ਤੇ ਅੱਜ ਉਹੀ ਕਿਸਾਨਾਂ ਨੂੰ ਇੱਥੇ ਬੈਰੀਕੇਡ ਲਾ ਕੇ, ਕੰਟੇਨਰ ਲਾ ਕੇ ਤੇ ਅਥਰੂ ਗੈਸ ਦੇ ਗੋਲੇ ਇੱਥੇ ਤਿਆਰ ਕਰਕੇ ਤੇ ਰੋਕਿਆ ਜਾ ਰਿਹਾ ਹੈ। ਤੇ ਇੱਥੇ ਫੌਜ ਦੇ ਮੁਖੀ ਨੂੰ ਤੁਰੰਤ ਮੋਦੀ ਤੇ ਮੁਕੱਦਮਾ ਕਰਨਾ ਚਾਹੀਦਾ ਹੈ ਵੀ ਇਹ ਸਾਰਾ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਜੇ ਉਹਨਾਂ ਦੇ ਅੰਦਰ ਹਮਦਰਦੀ ਹੈ ਕਿਸਾਨਾਂ ਪ੍ਰਤੀ ਤੇ ਇਸ ਤਰ੍ਹਾਂ ਇਹ ਬਿਲਕੁਲ ਗਲਤ ਹੈ। ਕਿਸਾਨ ਆਪਣੀਆਂ ਹੱਕੀ ਮੰਗਾਂ ਤੇ ਜਾਇਜ਼ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕਰ ਰਹੇ ਹੈ।
ਬਿਲਕੁਲ ਹੱਕੀ ਤੇ ਜਾਇਜ਼ ਮੰਗਾਂ। ਮੈਂ ਇੱਧਰ ਹੀ ਪਿੱਛੇ ਕਹੂੰਗਾ ਕੈਮਰਾਮੈਨ ਨੂੰ ਇਸ ਸਾਈਡ ਆ ਕੇ ਵੀ ਦਿਖਾਓ ਹਜੂਮ ਕਿੰਨਾ ਇਕੱਠਾ ਹੋਣਾ, ਨੌਜਵਾਨ ਇਕੱਠੇ ਹੋਣੇ ਸ਼ੁਰੂ ਹੋ ਗਏ। ਬੇਟਾ, ਇੱਧਰਲੇ ਪਾਸੇ ਆ ਜਾਓ ਤੇ ਸਿੰਘ ਸਾਹਿਬ ਇੱਧਰ ਨੂੰ ਹੋ ਜਾਂਦੇ ਨੇ, ਕਿਉਂਕਿ ਦਿੱਲੀ ਦੀ ਹਿੱਕ ਤਾਂ ਤੁਹਾਨੂੰ ਦਿਖਾ ਦਈਏ ਵੀ ਕਿੱਦਾਂ ਉਹਨਾਂ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਪਰ ਦੂਸਰੇ ਪਾਸੇ ਸਾਡੇ ਪਿੱਛੇ ਵੀ ਜਿਹੜੇ ਸਿੰਘ ਹੈਗੇ ਨੇ ਉਹਨਾਂ ਨੂੰ ਵੀ ਅਸੀਂ ਕਵਰ ਕਰ ਸਕਦੇ ਹਾਂ ਵੀ ਕਿੰਨੀ ਕੀ ਨੌਜਵਾਨੀ ਹੈਗੀ ਹੈ। ਪਰ ਸਿੰਘ ਸਾਹਿਬ, ਜਦੋਂ ਦਿੱਲੀ ਦੀ ਹਿੱਕ ਤੇ ਪਹਿਲਾਂ ਮੋਰਚਾ ਲੱਗਿਆ ਸੀਗਾ, ਉਦੋਂ Deep Sidhu ਵਰਗੇ ਨੇ ਜਦੋਂ ਅਗਵਾਈ ਕੀਤੀ ਤੇ ਸਟੇਜ ਦੇ ਉੱਤੇ ਉਹਨੂੰ ਚੜ੍ਹਨ ਤੱਕ ਨਹੀਂ ਦਿੱਤਾ ਗਿਆ। ਸਿਰਫ Deep Sidhu ਨਹੀਂ, ਬਹੁਤ ਜਣਿਆਂ ਨੇ ਅਜਿਹਾ ਕੀਤਾ ਗਿਆ ਸੀ। ਉਦੋਂ ਸਾਡੇ ਕਿਸਾਨ ਆਗੂਆਂ ਨੇ ਉਦੋਂ ਸਿਰ ਜੋੜਨ ਤੋਂ ਮਨਾ ਕਰ ਦਿੱਤਾ ਸੀਗਾ ਤੇ ਉਹ ਤਾਂ ਹੁਣ ਉਸ ਤੋਂ ਬਾਅਦ ਸਾਹਮਣੇ ਹੀ ਹੈ ਵੀ ਹਰਿਆਣੇ ਦੇ ਮੰਤਰੀਆਂ ਦੇ ਨਾਲ ਕੌਣ-ਕੌਣ ਮੀਟਿੰਗਾਂ ਕਰਦਾ ਰਿਹਾ ਤੇ ਕਿਹੜੀ ਸਾਂਠਗਾਂਠ ਹੋਈ ਤੇ ਕਿਹੜੀ ਸੰਧੀ ਹੋਈ, ਤੇ ਉੱਥੇ ਸਾਡੇ ਆਪਣੇ ਕਿਸਾਨ ਆਗੂ ਸਾਡੀ ਪਿੱਠ 'ਚ ਛੁਰਾ ਮਾਰ ਕੇ ਨਿਕਲੇ ਸੀ। ਤੇ ਇਸ ਵਾਰ ਕੀ ਸੋਚਦੇ ਹੋ, ਕਿਉਂਕਿ ਕਿਸਾਨ ਆਗੂਆਂ ਨੇ ਪਹਿਲਾਂ ਹੀ ਕਹਿਤਾ ਵੀ ਜਿਹੜੇ MLA ਦੀ ਇਲੈਕਸ਼ਨਸ ਦੇ ਖੜੇ ਨੇ ਜਾਂ ਚੋਣਾਂ, ਉਹ ਸਾਨੂੰ ਨਹੀਂ ਚਾਹੀਦੇ ਆਗੂ ਬੁੱਢੇ।
ਉਦੋਂ ਸੰਘਰਸ਼ ਦੇ ਵਿੱਚ ਨੌਜਵਾਨੀ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀ, ਕਿਉਂਕਿ ਜਿਹੜਾ ਸਿੱਖ ਹੈ ਉਹ ਕਿਸਾਨ ਹੈ ਤੇ ਜਿਹੜਾ ਕਿਸਾਨ ਹੈ ਉਹ ਸਿੱਖ ਹੈ। ਤੇ ਇਸ ਤਰ੍ਹਾਂ ਉਦੋਂ ਨੌਜਵਾਨੀ ਦੇ ਵਿੱਚ ਉਭਾਰ ਆਇਆ ਸੀ। ਤੇ ਇੱਥੇ ਜਿਵੇਂ Deep Sidhu ਨੇ ਤੇ ਜਸਕਰਨ ਸਿੰਘ ਨੇ, ਇੱਥੇ ਸਾਰਿਆਂ ਨੇ ਬੈਠ ਕੇ, ਅਸੀਂ ਵੀ ਇੱਥੇ ਨਾਲ ਸੀ ਜਦੋਂ ਬਾਰਡਰ ਭੰਨਿਆ ਸਭ ਤੋਂ ਪਹਿਲਾਂ ਉਹ ਅਸੀਂ ਇੱਥੇ ਸ਼ੁਰੂਆਤ ਕੀਤੀ ਸੀ ਉਸ ਸਮੇਂ। ਤੇ ਕਿਸਾਨਾਂ ਨੇ ਵੀ ਜਿੰਨਾ ਆਪਦਾ ਉੱਥੇ ਜ਼ੋਰ ਲਾਇਆ ਜਥੇਬੰਦੀਆਂ ਨੇ, ਪਰ ਲੜਾਈ ਜਿਹੜੀ ਅਸੀਂ ਤਾਂ ਸਾਰਿਆਂ ਨੂੰ ਇਹੀ ਆਖਾਂਗੇ ਵੀ ਲੜਾਈ ਦੇ ਜਿਹੜੇ ਤੋਪਾਂ ਦੇ ਮੂੰਹ ਆ ਸਿੱਧਾ ਸੈਂਟਰ ਵੱਲ ਹੋਣ, ਸਰਕਾਰ ਨਾਲ ਲੜਾਈ ਲੜੋ ਤੇ ਆਪਸ ਵਿੱਚ ਦੀ ਸਾਨੂੰ ਕਿਸੇ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ। ਉਹਦੇ ਦੇ ਵਿੱਚ ਗਿਰਾਵਟ ਆਉਂਦੀ ਹੈ ਸੰਘਰਸ਼ ਦੇ ਵਿੱਚ ਵੀ। ਠੀਕ ਹੈ, ਆਪੋ ਆਪਣੀਆਂ ਜਥੇਬੰਦੀਆਂ ਹੈ ਤੇ ਪਰ ਲੜਨਾ ਤਾਂ ਹਰੇਕ ਨੂੰ ਪੈਣਾ ਹੀ ਪੈਣਾ ਹੈ ਸਰਕਾਰ ਨਾਲ। ਪੰਜਾਬ ਆ ਭਾਵੇਂ ਕੋਈ ਸੈਂਟਰ ਹੈ, ਤੇ ਮੰਗਾਂ ਲਈ ਲੜਨਾ ਹੀ ਪੈਣਾ ਆਪਾਂ ਨੂੰ ਜਿੰਨਾ ਚਿਰ ਅਸੀਂ ਗੁਲਾਮ ਹੈ।
ਪਰ ਕਿਸਾਨ ਆਗੂ ਜਿਹੜੇ ਧੋਖਾ ਪਿਛਲੀ ਵਾਰ ਦੇ ਗਏ, ਕੀ ਉਹਨਾਂ ਨੂੰ ਇਸ ਵਾਰ ਨੌਜਵਾਨੀ ਸ਼ਾਮਲ ਹੋਣ ਦਊਗੀ? ਕੀ ਤੁਸੀਂ ਸ਼ਾਮਲ ਹੋਣ ਦਓਗੇ ਉਹਨਾਂ ਨੂੰ?
ਬਾਈ ਜੀ ਦੇਖੋ, ਮੌਕਾ ਤੇ ਇੱਕ ਵਾਰੀ ਦੇਣਾ ਚਾਹੀਦਾ ਜੀ, ਕੀ ਪਤਾ ਹੁਣ ਸੁਧਰ ਜਾਣ ਜੀ।
ਮੌਕਾ ਤਾਂ ਬਾਦਲਾਂ ਨੂੰ ਵੀ ਬਹੁਤ ਵਾਰ ਦਿੱਤਾ ਕਿ ਸ਼ਾਇਦ ਸੁਧਰ ਜਾਣ। ਪੰਜ ਵਾਰ ਸੱਤਾ ਤੇ ਲਿਆਂਦਾ, ਉਹਨਾਂ ਨੂੰ ਕਾਬਜ਼ ਕਰਾਇਆ, ਤੁਹਾਡੀ ਸਰਮੋਰ ਜਥੇਬੰਦੀ ਤੱਕ ਨੂੰ ਉਹ ਘੁਣ ਲਾਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਖੂਨ ਡੁੱਲਣ ਤੋਂ ਬਣੀ ਸੀ, ਜਿਹਨੇ ਸਭ ਕੁਝ ਸਾਂਭਣਾ ਸੀਗਾ।
ਬਾਦਲ ਤਾਂ ਫਿਰ ਹੈ ਹੀ ਉਹਨਾਂ ਦੀਆਂ ਸਰਕਾਰਾਂ ਵਾ ਜੀ। ਬਿਲਕੁਲ ਜੀ।
ਫਿਰ
ਤੇ ਉਹਨਾਂ ਨੂੰ ਲੋਕਾਂ ਨੇ ਮੂਧੇ ਮੂੰਹ ਵੀ ਸਿੱਟਿਆ ਉਹਨਾਂ ਨੂੰ, ਤੇ ਲੋਕ ਅੱਜ ਵੀ ਉਹਨਾਂ ਦੇ ਜੁੱਤੀਆਂ ਮਾਰ ਰਹੇ ਆ।
ਹਾਂ,
ਕਹਿੰਦਾ ਸੀ ਮੈਂ ਮਾਫੀ ਮੰਗ ਲਈ ਤੇ ਮਾਫੀ ਉਹਨੂੰ ਦੇਤੀ ਮਾਝੇ ਦੇ ਵਿੱਚ ਲੋਕਾਂ ਨੇ। ਮਾਫੀ ਗੁਨਾਹਾਂ ਦੀ ਮਿਲ ਜਾਂਦੀ ਹੁੰਦੀ ਹੈ, ਅਪਰਾਧਾਂ ਦੀ ਨਹੀਂ ਮਿਲਦੀ ਹੁੰਦੀ।
ਵੱਜਣੀਆਂ ਜੁੱਤੀਆਂ ਹੀ ਆ ਜੀ।
ਤੇ ਇਸ ਤਰ੍ਹਾਂ ਉਹਨਾਂ ਨੇ ਗੁਨਾਹ ਹੀ ਬਹੁਤ ਵੱਡੇ ਕੀਤੇ ਸੀ ਤੇ ਸਾਡੇ ਇਸ਼ਟ ਨੂੰ ਉਹਨਾਂ ਨੇ ਜਿਹੜਾ ਅਸੀਂ ਉਹ ਗਲੀਆਂ ਦੇ ਵਿੱਚ ਰੋਲਿਆ ਸੀ ਤੇ ਉਹ ਕਦੇ ਬਖਸ਼ੇ ਨਹੀਂ ਜਾਣਗੇ ਤੇ ਨਾ ਉਹਨਾਂ ਨੂੰ ਲੋਕ ਸਿਆਸਤ ਦੀ ਪੌੜੀ ਤੇ ਉਹਨਾਂ ਨੂੰ ਚੜ੍ਹਨ ਦੇਣਗੇ।
ਹਾਂ, ਸਿੱਖੀ ਨੂੰ ਦਾਗ ਲਾਇਆ ਇਹਨਾਂ ਨੇ।
ਹੁਣ ਤਾਂ ਦੁੱਧ ਵਾਂਗ ਸਾਫ਼ ਹੋ ਗਿਆ ਵੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗੁਰਦੇਵ ਸਿੰਘ ਕੌਂਕੇ ਨੂੰ ਵੀ ਕੋਹ ਕੋਹ ਕੇ ਮਰਵਾਉਣ ਵਾਲੇ ਇਹੀ ਸੀ, ਚਾਹੇ ਬੇਅੰਤੇ ਦੀ ਸਰਕਾਰ ਸੀ ਉਦੋਂ।
ਬੜਾ ਕੁਛ ਕੀਤਾ ਇਹਨਾਂ ਨੇ, ਇੱਕ ਕੀਤਾ ਇਹਨਾਂ ਨੇ 13 ਸਿੰਘ ਸ਼ਹੀਦ 78 ਉਦੋਂ ਕਰਾਏ ਤੇ ਮੋਗਾ ਕਾਂਡ ਕਰਵਾਇਆ। ਇਹਨਾਂ ਦੇ ਦਾਦੇ ਪੜਦਾਦਿਆਂ ਨੇ ਖੂਹਾਂ ਦੇ ਵਿੱਚ ਜ਼ਹਿਰਾਂ ਪਾਈਆਂ ਜੈਤੋ ਮੋਰਚੇ ਸਮੇਂ ਤੇ 84 ਦਾ ਦਰਬਾਰ ਸਾਹਿਬ ਸਾਰਾ ਕੁਛ ਚਿੱਠੀਆਂ ਲਿਖ ਕੇ ਇਹ ਢਵਾਉਣ ਵਾਲੇ ਐ, ਬੇਅਦਬੀ ਕਰਵਾਉਣ ਇਹ ਹੈ। ਦਰਸ਼ਨ ਲੁਹਾਰੇ ਨੂੰ ਇਹਨਾਂ ਨੇ ਸ਼ਹੀਦ ਕਰਵਾਇਆ, ਹਰਮੰਦਰ ਡੱਬ ਵਾਲੀ ਉੱਥੇ ਇਹਨਾਂ ਨੇ ਸ਼ਹੀਦ ਕਰਵਾਇਆ, ਜਸਪਾਲ ਚੌੜ ਸਿੱਧਵਾਂ ਉਹ ਇਹਨਾਂ ਨੇ ਸ਼ਹੀਦ ਕਰਵਾਇਆ, ਉੱਥੇ ਕੋਈ ਉਹਦਾ ਗੁਨਾਹਗਾਰ ਨਹੀਂ ਫੜੇ ਇਹਨਾਂ ਨੇ। ਦੋ ਬਹਿਬਲ ਕਲਾਂ ਸ਼ਹੀਦ ਕੀਤੇ, ਕੋਈ ਗੁਨਾਹਗਾਰ ਨਹੀਂ ਫੜੇ। ਇਹਨਾਂ ਦੀ ਸਰਕਾਰ ਲੰਬਾ ਸਮਾਂ ਰਹੀ ਹੈ, ਕੋਈ ਇਹਨਾਂ ਨੇ ਰਿਪੋਰਟਾਂ ਜਿਹੜੀਆਂ ਉਹ ਜਨਤਕ ਨਹੀਂ ਕੀਤੀਆਂ ਤੇ ਉਹ ਦੱਬੀ ਰੱਖੀਆਂ। ਅੱਜ ਤਾਂ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ, ਕਹਿੰਦੇ ਵੀ ਪੰਜਾਬ ਬਚਾਉਣਾ, ਪੰਜਾਬ ਨਹੀਂ, ਇਹ ਆਪਦਾ ਪਰਿਵਾਰ ਬਚਾ ਰਹੇ ਆ ਆਪਦੇ ਹੈ।
ਬੇਸ਼ੱਕ ਪਰਿਵਾਰ ਬਚਾ ਰਹੇ ਨੇ ਆਪ ਦਾ, ਤੇ ਪਰ ਫੇਰ ਵੀ ਪੰਜਾਬ ਦੀ ਆਵਾਮ ਦੀਆਂ ਅੱਖਾਂ 'ਚ ਕਿਹੜਾ ਘੱਟਾ ਪਿਆ ਵੀ ਇੰਨੀ ਵਾਰ ਸੱਤਾ ਤੇ ਸਿਆਸਤ ਤੇ ਕਾਬਜ਼ ਕਰਵਾ ਦਿੱਤਾ, ਤੇ ਹੁਣ ਵੀ ਜਿਹੜੀ ਪੰਜਾਬ ਬਚਾਓ ਜਿਹਨਾਂ ਨੇ ਉਜਾੜਿਆ ਉਹੀ ਪੰਜਾਬ ਬਚਾਓ ਰੈਲੀ ਕੱਢਣ ਨੂੰ ਤੁਰੇ ਆ, ਤੇ ਉਹਨਾਂ ਦੇ ਪਿੱਛੇ ਪਿੱਛੇ ਫੇਰ ਵੀ ਡੰਡੇ ਝੰਡੇ ਚੱਕ ਕੇ ਬਥੇਰੇ ਖੜੇ ਆ।
ਸਾਡੇ ਲੋਕ ਗੁੰਮਰਾਹ ਹੋ ਜਾਂਦੇ ਐ, ਭੋਲੇ ਐ, ਉਹਨਾਂ ਨੂੰ ਇਹ ਲੀਡਰਸ਼ਿਪ ਹੈ ਗੁੰਮਰਾਹ ਕਰ ਦਿੰਦੀ ਹੈ। ਪਰ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹੁਣ ਲੋਕਾਂ ਨੂੰ ਪਤਾ ਲੱਗ ਜਾਂਦਾ ਹਰੇਕ ਗੱਲ ਦਾ ਵੀ ਇਹਨਾਂ ਨੇ ਕੀ ਕੀਤਾ। ਸਾਰਾ ਕੁਝ ਹੁਣ ਨੈੱਟ ਤੇ ਪਿਆ ਵੀ ਜਿਹੜੇ ਜਿਹੜੇ ਇਹਨਾਂ ਨੇ ਗੁਨਾਹ ਪਹਿਲਾਂ ਤੋਂ ਹੀ ਲੈ ਕੇ ਇਹਨਾਂ ਨੇ ਕੀਤੇ ਆ ਤੇ ਹੁਣ ਇਹਨਾਂ ਨੂੰ ਲੋਕ ਮਾਫ ਨਹੀਂ ਕਰਨਗੇ।
ਮਾਫ ਤਾਂ ਨਹੀਂ ਕਰਨਗੇ, ਪਰ ਹੁਣ ਅਗਰ ਅਸੀਂ ਅੱਜ ਦੀ ਗੱਲ ਕਰੀਏ ਜਾਂ ਐਸਜੀਪੀਸੀ ਦੀਆਂ ਅੱਗੇ ਚੋਣਾਂ ਦੀ ਗੱਲ ਕਰ ਰਹੇ ਆ, ਵੈਸੇ ਮੈਨੂੰ ਨਹੀਂ ਲੱਗਦਾ ਵੀ ਵੋਟਾਂ ਪੈਣਗੀਆਂ, ਐਸਜੀਪੀਸੀ ਦੀਆਂ ਚੋਣਾਂ ਹੋਣਗੀਆਂ, ਵੀ ਸ਼ਗੁਫਾ ਐਮਪੀ ਇਲੈਕਸ਼ਨਸ ਵਾਸਤੇ ਲੱਗਦਾ ਜਾਂ 27 ਦੀਆਂ ਤਿਆਰੀਆਂ ਵਾਸਤੇ ਲੱਗਦਾ। ਪਰ ਕੀ ਪੰਜਾਬ ਦੀ ਆਵਾਮ ਤੁਹਾਨੂੰ ਲੱਗਦਾ ਆ ਵੀ ਅੱਖਾਂ ਖੋਲ ਚੁੱਕੀ ਆ, ਜਿਹੜੇ ਹਿਸਾਬ ਨਾਲ ਬਹੀਰਾਂ ਕੱਤ-ਕੱਤ ਕੇ ਉਹਦੇ ਨਾਲ ਜਿੰਦਾਬਾਦ ਮੁਰਦਾਬਾਦ ਅੱਜ ਵੀ ਕਰਨ ਲੱਗੇ ਆ, ਡੰਡਿਆਂ 'ਚ ਝੰਡੇ ਫਸਾ ਕੇ ਤੇ ਉਹਦੇ ਸੁਖਬੀਰ ਦੇ ਪਿੱਛੇ ਪਿੱਛੇ ਤੁਰੇ ਆ?
ਇਹ ਲੋਕਾਂ ਨੂੰ ਸੋਚਣਾ ਚਾਹੀਦਾ, ਜਿਨ੍ਹਾਂ ਨੇ ਦਰਬਾਰ ਸਾਹਿਬ ਢਾਇਆ ਸੀ, ਲੋਕਾਂ ਨੇ ਉਹਨਾਂ ਦੀ ਸਰਕਾਰ ਵੀ ਬਣਾਈ ਤੇ ਇਹਨਾਂ ਨੇ ਬੇਅਦਬੀ ਕੀਤੀ ਸੀ। ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਨਾ ਵੀ ਚੰਗਾ ਤੇ ਮਾੜਾ ਤੇ ਪੰਜਾਬ ਦੇ ਹਿੱਤਾਂ ਲਈ ਕਿਹੜਾ ਖੜਾ ਹੈ। ਇਹ ਸਾਰੇ ਲੀਡਰ ਹੈ ਜਿਹੜੇ ਦਿੱਲੀ ਦੇ ਦਲਾਲ ਬਣੇ ਹੋਏ ਆ, ਵਿੱਚ ਹੀ ਸ਼੍ਰੋਮਣੀ ਕਮੇਟੀ। ਸਾਨੂੰ ਸੈਂਟਰ ਹੈ ਜਿਹੜਾ, ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਸਾਡੇ ਲੀਡਰਾਂ ਨੂੰ ਵੀ ਸੈਂਟਰ ਇਸ ਹਿਸਾਬ ਨਾਲ ਆਪਾਂ ਨੂੰ ਖਤਮ ਕਰ ਰਿਹਾ। ਹਰਿਆਣਾ ਕਮੇਟੀ ਸੀ ਜਿਹੜੀ, ਉਹ ਉਹਨਾਂ ਨੇ ਵੱਖ ਕਰਕੇ ਆਪਦੇ ਕਬਜ਼ੇ 'ਚ ਕਰ ਲਈ, ਤੇ ਦਿੱਲੀ ਕਮੇਟੀ ਸੀ ਉਹ ਬਣੀ ਬਣਾਈ ਸਾਰੀ ਉਹਨਾਂ ਨੇ ਕਰ ਲਈ, ਤੇ ਜਿਹੜੀ ਮਹਾਰਾਸ਼ਟਰ ਦੇ ਵਿੱਚ ਸੀ ਉਹਦੇ ਵਿੱਚ ਇਹਨਾਂ ਨੇ ਸਾਰੇ ਬੰਦੇ ਆਪਦੇ ਵਾਰਡ ਤੇ ਅਧਿਕਾਰ ਸਾਰਾ ਤੇ ਹੁਣ ਰਹਿ ਗਈ ਪੰਜਾਬ ਦੇ ਵਿੱਚ, ਇਹ ਲੀਡਰਾਂ ਨੂੰ ਸਮਝ ਨਹੀਂ ਆਉਂਦੀ ਵੀ ਕੁਰਸੀ ਛੱਡ ਕੇ ਤੁਸੀਂ ਕੌਮ ਦੀ ਗੱਲ ਕਰੋ, ਪੰਥ ਦੀ ਗੱਲ ਕਰੋ, ਵੀ ਤੁਸੀਂ ਪੰਥ ਦਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਆ।
1956 ਐਕਟ ਸਾਰਾ ਖਤਮ ਕਰਤਾ, ਭੋਗ ਪਾਤਾ ਉਹਦਾ।
ਤੇ ਜੇ ਸਾਡਾ ਧਰਮ ਨਾ ਰਿਹਾ, ਸਾਡਾ ਬੋਲੀ ਨਾ ਰਹੀ, ਸਾਡਾ ਸੱਭਿਆਚਾਰ ਨਾ ਰਿਹਾ, ਸਾਡਾ ਇਤਿਹਾਸ ਨਾ ਰਿਹਾ, ਗੁਰਬਾਣੀ ਨਾ ਰਹੀ, ਤੇ ਅਸੀਂ ਫਿਰ ਕਿਹਦੇ ਆਸਰੇ ਜੀਆਂਗੇ ਇਸ ਧਰਤੀ ਦੇ ਉੱਤੇ? ਇਹ ਸਾਰਾ ਕੁਝ ਇਹ ਲੀਡਰ ਆ ਜਿਹੜੇ, ਇਹਨਾਂ ਨੂੰ ਸਿਆਣੇ ਬੰਦਿਆਂ ਨੂੰ ਸੋਚਣਾ ਚਾਹੀਦਾ।
ਬਿਲਕੁਲ, ਕਿਉਂਕਿ ਇਹਨਾਂ ਨੇ ਆਪਣੇ ਵੱਲੋਂ ਜਿਹੜੀਆਂ ਗੱਲਾਂ ਸਿੰਘ ਸਾਹਿਬ ਨੇ ਕਹੀਆਂ, ਭੋਗ ਆਪਣੇ ਵੱਲੋਂ ਸਾਰਾ ਪਾ ਚੁੱਕੇ ਨੇ। ਈਵਨ ਕਿ ਮੈਂ ਆਪ ਅੰਡਰਲਾਈਨ ਕਰਕੇ ਬਹੁਤ ਵਾਰ ਦਿਖਾਇਆ ਕਿ ਗੁਰਬਾਣੀ ਤੱਕ ਦੇ ਵਿੱਚ ਇਹਨਾਂ ਨੇ ਮਿਲਾਵਟ ਕਰਨੀ ਸ਼ੁਰੂ ਕਰ ਦਿੱਤੀ। ਫਿਰ ਇਹਨਾਂ ਨੂੰ ਕਹਿੰਦੇ ਨੇ ਵੀ ਨਹੀਂ ਜੀ, ਲਗਾ ਮਾਤਰਾ ਦੀ ਗਲਤੀ ਹੋ ਗਈ, ਬਸ ਔਂਕੜ ਦੀ ਗਲਤੀ ਹੋ ਗਈ, ਕੰਨੇ ਦੀ ਗਲਤੀ ਹੋ ਗਈ, ਹਾਸ਼ੀਏ ਦੀ ਗਲਤੀ ਹੋ ਗਈ, ਪਰ ਉਹ ਲਗਾ ਮਾਤਰਾ ਦੀ ਗਲਤੀ ਉਹਦੀ ਪੂਰੀ ਦੀ ਪੂਰੀ ਗੁਰਬਾਣੀ ਦੀ ਵਿਆਕਰਨ ਵਿਗਾੜ ਦਿੰਦੀ ਹੈ। ਬਹੁਤ ਥਾਵਾਂ ਦੇ ਉੱਤੇ, ਬਹੁਤ ਚੀਜ਼ਾਂ ਦੇ ਉੱਤੇ ਮੈਂ ਤੁਹਾਨੂੰ ਕਿਹਾ ਵੀ ਕਿਤੇ ਨਾਨਕ ਦਾ ਮੂੰਹ ਖੁੱਲਾ ਆ ਤੇ ਕਿਤੇ ਔਂਕੜ ਪਈ ਹੈ, ਪਰ ਮਤਲਬ ਦੋਨਾਂ ਦੇ ਅਲੱਗ ਨੇ। ਉਹ ਜਿਹੜੀ ਚੀਜ਼ਾਂ ਹੈਗੀਆਂ ਨੇ ਉਹ ਸਾਨੂੰ ਸਮਝਣੀਆਂ ਪੈਣੀਆਂ ਨੇ, ਕਿਤੇ ਕੰਨਾ ਹੈਗਾ ਤਾਂ ਕਿਉਂ ਆ, ਨਹੀਂ ਆ ਤਾਂ ਕਿਉਂ ਆ। ਤੇ ਤੁਸੀਂ ਇਸ ਬਾਰੇ ਕੀ ਕਹੋਗੇ ਵੀਰ? ਕਿਉਂ ਆਏ ਹੋ, ਕੀ ਸੋਚ ਕੇ ਆਏ ਹੋ? ਮੋਰਚੇ ਤਾਂ ਪਹਿਲਾਂ ਵੀ ਬਥੇਰੇ ਲੱਗੇ ਆ।
ਆਪਾਂ ਤਾਂ ਜੀ ਜਥੇਬੰਦੀਆਂ ਦੇ ਨਾਲ ਆ, ਜਿਵੇਂ ਆਪਾਂ ਨੂੰ ਹੁਕਮ ਕਰਨਗੇ ਆਪਾਂ ਉਹੀ ਚੱਲਾਂਗੇ। ਸੋਚ ਕੇ ਤਾਂ ਆਪਾਂ ਇਹੀ ਆਏ ਹਾਂ ਵੀ ਪੰਜਾਬ ਦੇ ਹੱਕਾਂ ਲਈ ਆਏ ਹਾਂ।
ਪੰਜਾਬ ਦੇ ਹੱਕਾਂ ਲਈ ਆਏ ਆ। ਆਹ ਨੌਜਵਾਨੀ ਪੰਜਾਬ ਦੇ ਹੱਕਾਂ ਲਈ ਖੜੀ ਆ, ਹੱਥਾਂ 'ਚ ਡਾਂਗਾ ਵੀ ਹੈਗੀਆਂ ਨੇ। ਉਹ ਹੁਣੀ ਉਧਰੋਂ ਹਰਿਆਣੇ ਵੱਲੋਂ ਆ ਕੇ ਵੀਰ ਕਹਿ ਕੇ ਗਏ ਨੇ ਡੀਐਸਪੀ ਸਾਹਿਬ ਕਿ ਸ਼ਾਂਤੀ ਰੱਖੋ, ਵੀ ਉਕਸਾਓ ਨਾ, ਉਕਸਾਅ ਕੋਈ ਨਹੀਂ ਰਿਹਾ, ਨਾ ਉਕਸਾਉਣ ਦੀ ਕਿਸੇ ਨੂੰ ਲੋੜ ਹੈ, ਕਿਉਂਕਿ ਸਰਕਾਰਾਂ ਨੂੰ ਆਪ ਇਹ ਚੀਜ਼ ਸਮਝਣੀ ਚਾਹੀਦੀ ਹੈ ਵੀ ਆਹ ਜਿਹੜੀ ਨੌਜਵਾਨੀ ਘਰਾਂ ਚੋਂ ਉੱਠ ਕੇ ਆਈ ਹੈ, ਇੰਨੀ ਠੰਡ ਦੇ ਵਿੱਚ, ਸਰਦੀਆਂ ਦੇ ਵਿੱਚ, ਤੁਹਾਨੂੰ ਲੱਗਦਾ ਜਿਹੜੇ 8-8 ਵਜੇ ਤੱਕ ਰਜਾਈਆਂ ਚੋਂ ਨਾ ਨਿਕਲਦੇ ਹੋਣਗੇ, ਅੱਜ ਸਵੇਰੇ 5 ਵਜੇ ਤੇ 6 ਵਜੇ ਦੇ ਆ ਕੇ ਬੈਰੀਕੇਡ ਤੇ, ਕਿਉਂਕਿ ਪਤਾ ਸੀ ਆ ਵੀ ਕੀ ਤਿਆਰੀ ਕੀਤੀ ਹੈ, ਤਾਂ ਇੱਥੇ ਖੜੇ ਆ। ਤੇ ਆਹ ਨੌਜਵਾਨਾਂ ਨੂੰ ਸ਼ੌਕ ਨਹੀਂ ਚੜਿਆ ਵੀ ਉਹ ਆ ਕੇ ਖੜਨ ਦੇ ਮਤਲਬ ਰੋਸ ਮੁਜ਼ਾਹਰੇ ਕਰਨ। ਪਰ ਜਦੋਂ ਇਹਨਾਂ ਨੂੰ ਲੱਗਦਾ ਨਾ ਨੌਜਵਾਨਾਂ ਨੂੰ ਵੀ ਸਾਡੇ ਹੱਕ ਮਾਰੇ ਗਏ ਆ, ਜਦੋਂ ਇਹਨਾਂ ਨੌਜਵਾਨਾਂ ਨੂੰ ਲੱਗਦਾ ਆ ਵੀ ਸਾਨੂੰ ਹੁਣ ਦਿੱਲੀ ਦੀ ਹਿੱਕ ਤੇ ਚੜ੍ਹ ਕੇ ਉਹਨਾਂ ਨੂੰ ਦੱਸਣਾ ਪੈਣਾ ਆ ਵੀ ਉਹ ਕਿੰਨੀ ਵਾਰ ਅਸੀਂ ਫਤਿਹ ਕੀਤੀ ਆ, ਉਹਨਾਂ ਨੂੰ ਸਮਝਾਉਣਾ ਪੈਣਾ ਆ ਵੀ ਇਹ ਉਹ ਪੰਜਾਬ ਆ ਜਿਹਨੂੰ ਤੁਸੀਂ ਜਿੰਨਾ ਮਰਜ਼ੀ ਕਹਿ ਲਓ ਵੀ ਪੰਜਾਬ ਨਹੀਂ ਰਿਹਾ, ਪੰਜਾਬੀ ਨਹੀਂ ਰਹੇ ਜਾਂ ਨੌਜਵਾਨੀ ਅਸੀਂ ਮਾਰ ਦਿੱਤੀ ਆ, ਨੌਜਵਾਨੀ ਮੁੱਕ ਗਈ ਆ, ਪਰ ਆਹ ਪੰਜਾਬੀ ਜਿਹੜੀ ਹੈਗੇ ਨੇ, ਆਹ ਨੌਜਵਾਨ ਜਿਹੜੇ ਹੈਗੇ ਨੇ, ਇਹ ਹਰ ਵਾਰ ਦੱਸਦੇ ਆ ਵੀ ਅਸੀਂ ਮਰੇ ਨਹੀਂ, ਕਿਉਂਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ। ਆਹ ਬਜ਼ੁਰਗ ਜਿਹੜੇ ਪਹੁੰਚੇ ਹੋਏ ਨੇ, ਇਹ ਬਜ਼ੁਰਗ ਮਤਲਬ ਦੱਸਦੇ ਆ ਵੀ ਕੀ ਹੈਗੇ ਆ ਅਸੀਂ, ਜੇ ਦਾੜੇ ਚਿੱਟੇ ਹੋ ਗਏ ਆ ਤਾਂ ਹਿੰਮਤਾਂ ਨਹੀਂ ਟੁੱਟੀਆਂ ਸਾਡੀਆਂ। ਆਹ ਨੌਜਵਾਨ ਦੱਸਦੇ ਆ। ਇਹ ਉਹੀ ਸ਼ੰਭੂ ਦਾ ਬਾਰਡਰ ਆ, ਉਹ ਪਿੱਛੇ ਦੀ ਥਾਂ ਤੁਹਾਨੂੰ ਯਾਦ ਹੋਊਗੀ, ਜਿਹੜਾ ਕਮਰਾ ਬਣਿਆ ਉਹਦੇ ਸਾਹਮਣੇ ਸਟੇਜ ਲੱਗੀ ਹੋਈ ਸੀ ਦੀਪ ਦੀ, ਤੇ ਇੱਥੇ ਹੀ ਅਸੀਂ ਆ ਕੇ ਲੋਕਾਂ ਨੂੰ ਸੰਬੋਧਨ ਹੋ ਕੇ ਜਾਂਦੇ ਸੀ। 3 ਮਹੀਨੇ ਇੱਥੋਂ ਲਾਈਵ ਚਲਾਇਆ ਉਦੋਂ, ਤੇ ਉਦੋਂ ਉਸ ਤੋਂ ਬਾਅਦ ਜਦੋਂ ਦਿੱਲੀ ਦੀ ਹਿੱਕ ਤੇ ਜਾ ਕੇ ਬੈਠੇ, ਬੜਿਆਂ ਨੇ ਟੈਗ ਦਿੱਤੇ, ਦੀਪ ਨੂੰ ਵੀ ਦਿੱਤੇ, ਜਿਨ੍ਹਾਂ ਨੇ ਦੀਪ ਦਾ ਸਾਥ ਦਿੱਤਾ ਉਹਨਾਂ ਨੂੰ ਵੀ ਟੈਗ ਬਥੇਰੇ ਦਿੱਤੇ। ਪਰ ਮੈਂ ਇਹੀ ਗੱਲ ਕਹਾਂਗਾ, ਸੱਚਾਈ ਦੇ ਮੂਹਰੇ ਸਰਕਾਰਾਂ ਨੂੰ ਵੀ ਗੋਡੇ ਟੇਕਣੇ ਪੈਣੇ ਨੇ ਜੇ ਸਾਡੇ ਆਗੂ ਚੱਜ ਦੇ ਹੋਣ, ਤੇ ਜੇ ਅਸੀਂ ਆਗੂ ਗਲਤ ਚੁਣ ਲਿਆ ਆ ਤਾਂ ਫਿਰ ਮੋਰਚੇ ਜਿੰਨੇ ਮਰਜ਼ੀ ਵੱਡੇ ਅਸੀਂ ਲਾ ਲਈਏ, ਉਹ ਫੇਲ ਹੋਣੇ ਹੀ ਹੋਣੇ ਆ, ਕਿਉਂਕਿ ਜਿਹਨਾਂ ਦੇ ਹੱਥ 'ਚ ਤੁਸੀਂ ਬਾਗਡੋਰ ਫੜਾਈ ਆ, ਜੇ ਉਹੀ ਤੁਸੀਂ ਬੰਦੇ ਉਹ ਚੁਣ ਲਏ ਜਿਹਨਾਂ ਨੇ ਖੂਹਾਂ 'ਚ ਜ਼ਹਿਰ ਮਿਲਾਣਾ ਆ, ਤਾਂ ਫਿਰ ਅਸੀਂ ਆਪਣੀ ਬੇੜੀ ਕਦੀ ਪਾਰ ਨਹੀਂ ਲਾ ਸਕਦੇ। ਸੋ ਅੱਗੇ ਕੀ ਬਣਦਾ ਕੀ ਨਹੀਂ ਬਣਦਾ, ਅਪਡੇਟ ਦੇ ਵੇਟ ਕਰ ਰਹੇ ਹਾਂ ਅਸੀਂ, ਤੇ ਦੇਖਦੇ ਹਾਂ ਜਦੋਂ ਹਜੂਮ ਇੱਥੇ ਪਹੁੰਚਦਾ ਉਦੋਂ ਦਾ ਆਲਮ ਕੀ ਹੁੰਦਾ, ਤੇ ਲਾਈਵ ਅਪਡੇਟ ਸਾਰੀ ਦੀ ਸਾਰੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸਿੰਘਾਂ ਦੇ ਨਾਲ ਗੱਲ ਕੀਤੀ, ਨੌਜਵਾਨਾਂ ਦੇ ਨਾਲ ਗੱਲ ਕੀਤੀ, ਤੇ ਤੁਹਾਨੂੰ ਦਿਖਾਉਂਦੇ ਕਿ ਬੈਰੀਕੇਡਿੰਗ ਕਿਹੜੇ ਹਿਸਾਬ ਨਾਲ ਕੀਤੀ ਹੈ। ਉਧਰਲੇ ਪਾਸੇ ਵੀ ਸਾਰੀ ਬੈਰੀਕੇਡਿੰਗ ਕੀਤੀ ਹੋਈ ਹੈ, ਮੀਨਸ ਜਿਹੜਾ ਰਸਤਾ ਜਾਂਦਾ ਤੇ ਜਿਹੜਾ ਉਧਰੋਂ ਆਉਂਦਾ, ਦੋਨੋਂ ਪਾਸੇ। ਮੈਂ ਕਹੂੰਗਾ ਵੀ ਉਧਰ ਕੈਮਰਾ ਇੱਕ ਵਾਰ ਕਰਕੇ ਜ਼ੂਮ ਕਰਕੇ ਦਿਖਾਣ ਵੀ ਕਿੱਦਾਂ ਬੈਰੀਕੇਡਿੰਗ ਉਧਰ ਕੀਤੀ ਹੈ। ਉਸ ਤੋਂ ਇਲਾਵਾ ਤੁਸੀਂ ਕੱਲ ਤਸਵੀਰਾਂ ਕੁਝ ਦੇਖੀਆਂ ਹੋਣਗੀਆਂ ਵੀ ਫੌਜੀ ਪਾਣੀ 'ਚ ਵੜੇ ਹੋਏ ਸੀ, ਤੇ ਉਹ ਥਾਂ ਇਹੀ ਸੀ। ਤੇ ਇਹ ਵੀ ਮੈਂ ਕਹੂੰਗਾ ਮੁੰਡੇ ਨੂੰ ਵੀ ਜ਼ੂਮ ਕਰਕੇ ਦਿਖਾਓ ਜਿੱਥੇ ਹੈਗਾ। ਇਹਨਾਂ ਨੂੰ ਇਹ ਡਰ ਸੀ ਉਰੇ ਖੱਡਾ ਪੱਟਿਆ ਵੀ ਟਰਾਲੀਆਂ ਥੱਲੇ ਨਾ ਕੱਢ ਲੈਣ ਕਿਤੇ, ਤੇ ਉਧਰੋਂ ਵੀ ਸਪੈਸ਼ਲੀ ਇਹਨਾਂ ਨੇ ਆਪ ਹੀ ਰਾਹ ਬਣਾਤਾ ਆ ਅੱਧਾ। ਨਿਆਣੇ ਭਰਨ 'ਚ ਆ ਗਏ ਤਾਂ ਇਹਨਾਂ ਨੇ ਮਿੰਟੋ ਮਿੰਟੀ ਆ ਭਰ ਦੇਣਾ ਆ ਨੌਜਵਾਨਾਂ ਨੇ, ਜਿਹੜੇ ਆ ਖੱਡੇ ਐਡੇ ਪੱਟੇ ਆ, ਕਿਉਂਕਿ ਦਿੱਲੀ ਦੀ ਹਿੱਕ ਤੇ ਪਹਿਲਾਂ ਵੀ ਤਾਂ ਇਹਨਾਂ ਨੇ ਖੱਡੇ ਪੱਟੇ ਸੀਗੇ, ਉਹਨਾਂ ਦਾ ਕੀ ਹੋਇਆ ਪਤਾ ਆ। ਤੇ ਦਿੱਲੀ ਦੀ ਹਿੱਕ ਤੇ ਜਾ ਕੇ ਬਹਿ ਗਏ ਸੀ। ਇਹਨਾਂ ਨੇ ਹੁਣ ਕੰਡੇ ਲਾਤੇ ਆ ਉੱਥੇ, ਜੋ ਮਰਜ਼ੀ ਕੀਤਾ ਆ। ਜੇ ਨੌਜਵਾਨਾਂ ਨੇ ਉੱਥੇ ਜਾਣਾ, ਇਸੇ ਫਲਾਈਓਵਰ ਤੋਂ ਵੀਡੀਓਜ਼ 2020 ਦੀਆਂ ਪਈਆਂ ਆ, ਇਸੇ ਫਲਾਈਓਵਰ ਤੋਂ ਚੱਕ ਚੱਕ ਕੇ ਥੱਲੇ ਉਹਨਾਂ ਨੇ ਬੈਰੀਕੇਡ ਸੁੱਟੇ ਸੀ। ਦੀਪ ਅੱਗੇ ਜਦੋਂ ਲੱਗਿਆ ਜਕਾਰਿਆਂ ਦੀ ਗੂੰਜ ਦੇ ਵਿੱਚ ਆਹ ਬੈਰੀਕੇਡ ਕਰਕੇ, ਉਦੋਂ ਮਿੱਟੀ ਦੇ ਭਰੇ ਹੋਏ ਇਹਨਾਂ ਨੇ ਟੇਲਰ ਖੜੇ ਕੀਤੇ ਹੋਏ ਸੀ, ਵੱਡੇ ਟਰੱਕ ਗਿੱਲੀ ਮਿੱਟੀ ਦੇ ਭਰੇ ਹੋਏ ਟੇਢੇ ਕਰੇ ਖੜੇ ਕੀਤੇ ਸੀ।
ਤੇ ਹੋਰ ਤਾਂ ਹੋਰ ਬਿਨਾਂ ਸਟਾਰਟ ਕੀਤੇ ਨੌਜਵਾਨਾਂ ਨੇ ਧੱਕੇ ਮਾਰ ਕੇ ਉਹ ਰਾਹ ਬਣਾ ਲਿਆ ਸੀਗਾ। ਪਹਿਲਾਂ ਗੱਡੀਆਂ ਲੰਘੀਆਂ ਸੀ ਤੇ ਉਸ ਤੋਂ ਬਾਅਦ ਫਿਰ ਫੌਜ ਨੂੰ ਆਪੇ ਪਿੱਛੇ ਕਰਨੇ ਪੈ ਗਏ ਸੀ ਪੁਲਿਸ ਪ੍ਰਸ਼ਾਸਨ ਨੂੰ ਕਿ ਅਸੀਂ ਕਰ ਲੈਂਦੇ ਹਾਂ ਵੀ ਇਹਨਾਂ ਦੇ ਸਾਹਮਣੇ ਹੁਣ ਅਸੀਂ ਨਹੀਂ ਅੜ ਸਕਦੇ, ਨਹੀਂ ਖੜ ਸਕਦੇ। ਤੇ ਉਹ ਜਿਹੜੀ ਆ ਵਹਿਣ ਸੀਗਾ ਉਹ ਦਿੱਲੀ ਦੀ ਹਿੱਕ ਤੇ ਜਾ ਕੇ ਰੁਕਿਆ ਸੀ। ਪਰ ਮੈਂ ਬਾਰ-ਬਾਰ ਉਹੀ ਕਹਿਣਾ ਵੀ ਜੇ ਸਾਡੇ ਕਿਤੇ ਆਗੂ ਚੰਗੇ ਹੋਣ ਨਾ, ਤਾਂ ਆਹ ਨੌਜਵਾਨੀ ਨੂੰ, ਆਹ ਬਜ਼ੁਰਗਾਂ ਨੂੰ ਆਪਣੇ ਹੱਕ ਮੰਗਣ ਵਾਸਤੇ ਬਾਰ-ਬਾਰ ਉੱਥੇ ਨਾ ਜਾਣਾ ਪਵੇ, ਕਿਉਂਕਿ ਕੇਂਦਰ ਦੇ ਵਾੜੇ ਹੁੰਦੇ ਨੇ ਆਗੂ ਸਾਡੇ ਵਿੱਚ, ਸਾਰੇ ਨਹੀਂ ਮਾੜੇ, ਪਰ ਕੁਝ ਜਿਹੜੇ ਉਹਨਾਂ ਦੇ ਦਲਾਲ ਬਣ ਕੇ ਉਹਨਾਂ ਦੀਆਂ ਗੱਲਾਂ ਕਰਦੇ ਨੇ ਤੇ ਜਿੱਤੇ ਹੋਏ ਮੋਰਚੇ ਨੂੰ ਹਰਾ ਦਿੰਦੇ ਨੇ। ਚਾਹੇ 2020 ਵਾਲਾ ਮੋਰਚਾ ਹੋਵੇ, 21 ਦੇ ਵਿੱਚ ਚਾਹੇ ਮੁੱਕਿਆ, ਅਸੀਂ ਕਿਹਾ ਵੀ ਤਿੰਨ ਕਾਲੇ ਕਾਨੂੰਨ ਵਾਪਸ ਕੀਤੇ, ਬਹੁਤ ਵੱਡੀ ਜਿੱਤ ਸੀ ਉਹ ਪੰਜਾਬ ਦੀ, ਨੋ ਡਾਊਟ ਬਹੁਤ ਵੱਡੀ ਜਿੱਤ ਸੀ, ਪਰ ਅਸੀਂ ਉਸ ਤੋਂ ਬਹੁਤ ਜ਼ਿਆਦਾ ਪ੍ਰਾਪਤੀਆਂ ਕਰਕੇ ਵਾਪਸ ਆ ਸਕਦੇ ਸੀ। ਪਰ ਕੁਝ ਕਿਸਾਨ ਆਗੂਆਂ ਦੀ ਜਾਂ ਬੇਵਕੂਫੀਆਂ ਕਰਕੇ ਜਾਂ ਉਹਨਾਂ ਦੇ ਨਿੱਜ ਕਰਕੇ, ਲਾਲਚ ਕਰਕੇ ਉਹ ਅਸੀਂ ਵੱਧ ਪ੍ਰਾਪਤੀਆਂ ਨਹੀਂ ਕਰ ਸਕੇ, ਜਿਸ ਕਰਕੇ ਅੱਜ MSP ਨੂੰ ਲੈ ਕੇ, ਆਪਣੇ ਹੱਕਾਂ ਨੂੰ ਲੈ ਕੇ, ਗੰਨੇ ਨੂੰ ਲੈ ਕੇ, ਠੀਕ ਹੈ, ਆਪਣੀ ਰਿਟਾਇਰਮੈਂਟ ਨੂੰ ਲੈ ਕੇ, ਬਹੁਤ ਸਾਰੀਆਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲੈ ਕੇ ਆਹ ਕਿਸਾਨ ਆਗੂ ਨੌਜਵਾਨ ਮੁੜ ਦਿੱਲੀ ਦੀਆਂ ਬਰੂਹਾਂ ਤੇ ਜਾਣ ਨੂੰ ਤਿਆਰ ਨੇ। ਤੇ 6-6 ਮਹੀਨੇ ਦਾ ਰਾਸ਼ਨ ਕਹਿੰਦੇ ਅਸੀਂ ਟਰਾਲੀਆਂ 'ਚ ਪਾ ਲਿਆ ਤੇ ਪਿੱਛੇ ਬੈਰੀਕੇਡਿੰਗ ਬਹੁਤ ਸਖਤ ਆ। ਉਹ ਦੇਖਦੇ ਆ ਵੀ ਨੌਜਵਾਨ ਕਦੋਂ ਤੱਕ ਪਹੁੰਚਦੇ ਆ ਜਕਾਰੇ ਲਾਉਂਦੇ ਹੋਏ, ਜਕਾਰਿਆਂ ਦੀ ਗੂੰਜ ਦੇ ਵਿੱਚ, ਕਿਉਂਕਿ ਪਹੁੰਚਣਗੇ ਤਾਂ ਸਹੀ। ਆ ਹੜ੍ਹ ਜਿਹੜਾ ਪੰਜਾਬ ਤੋਂ ਤੁਰਿਆ ਆ, ਉਹ ਰੋਕਣਾ ਇੰਨਾ ਆਸਾਨ ਨਹੀਂ ਹੈਗਾ। ਸੋ ਉਹ ਦੇਖਣਾ ਹੁਣ ਦਿਲਚਸਪ ਹੋਊਗਾ। ਪਰ ਆ ਦਿੱਲੀ ਦੀਆਂ ਤਿਆਰੀਆਂ ਤੁਹਾਨੂੰ ਦਿਖਾ ਦਿੰਦੇ ਆ। ਥੱਲੇ ਵੀ CRPF ਲਾਈ ਆ, ਦੂਜੇ ਪਾਸੇ ਤੁਸੀਂ ਦੇਖੋਗੇ ਉੱਤੇ ਵੀ ਆ ਰੌਲਾ ਨੌਜਵਾਨੀ ਆਪਣੀ ਪੰਜਾਬ ਦੀ ਪਾ ਰਹੀ ਹੈ। ਤੇ ਇਸ ਵਾਰ ਦੇਖਦੇ ਆ ਦਿੱਲੀ ਕੀ ਬੋਲਦੀ ਆ। ਸੋ ਅੱਗੇ ਦੀਆਂ ਅਪਡੇਟਸ ਵਾਸਤੇ ਵੀ ਜੁੜੇ ਰਹੋ।